ਇਹਨੇ ਦੁੱਧ ਹੁਣ ਐਤਕੀਂ 6 ਦੰਦ ਨੇ 25 ਕਿਲੋ 300 ਗ੍ਰਾਮ ਦੁੱਧ।
6 ਦੰਦ ਨੇ।
25 ਕਿਲੋ, 8 ਕਿਲੋ ਕਣਕ ਦਾ ਚੋਕਰ, 8 ਕਿਲੋ ਛੋਲਿਆਂ ਦਾ ਛਿਲਕਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ।
ਜੇ ਕੈਮਰਾ ਲਾ ਕੇ ਅਡਰ ਦੀ ਕੁਆਲਿਟੀ ਹੈ ਜਿਹੜੀ, ਉਹ ਦਿਖਾਵੇਂ। ਯਾਰ ਮੈਂ ਤੁਹਾਨੂੰ ਦੱਸਾਂ ਗੱਲ, ਇੱਕ ਬਿਊਟੀ ਚ ਆਈ ਸੀ ਨਾ?
ਮਿਲਕ ਬਿਊਟੀ ਚ।
ਤੇ ਬਰੀਡ ਵਾਲੇ ਚ ਵੀ।
ਬਰੀਡ ਦੇ ਵਿੱਚ ਵੀ, ਹਾਂ। ਹਨਾ, ਉਹ ਜਿਵੇਂ ਇੱਕ ਦੂਜੇ ਨੂੰ ਕਹਿਣਾ ਹੁੰਦਾ, ਉਹ ਜੈਲਸ ਵਾਲਾ ਹੁੰਦਾ ਵੀ ਜਿਵੇਂ ਕਿਤੇ ਗੱਲ ਸੈੱਟ ਗਈ ਵੀ ਯਾਰ ਉਹਦਾ ਬੜਾ ਵਧੀਆ ਸੈੱਟ ਆ।
ਜਿਹੜੀ ਸੁਲਤਾਨਾ ਕੱਟੀ ਹੈ, ਆ ਬੈਠੀ ਆ ਉਹ। ਆਹੀ ਹੈ ਨਾ?
ਆਹੀ ਕੋਲੇ ਸੁੰਦਰੀ ਨਹੀਂ ਸੀ ਸੁੰਦਰੀ, ਉਹ ਵੀ ਨਾਂ ਮੇਰੀ ਰੱਖੇ ਹੋਏ ਸੁੰਦਰੀ ਮੁੰਦਰੀ ਸਾਰੇ ਦੇ, ਹਨਾ। ਤੇ ਉਹਦਾ ਬੱਚਾ ਇਹ, ਉਹਨੇ ਧਨੌਲੇ ਵੀ ਦੁੱਧ ਚੁਕਾਇਆ।
ਹਾਂ ਸਰ।
ਹਾਂ, ਇਹਨਾਂ ਦੇ ਉੱਤੇ ਵਿਸ਼ਵਾਸ ਹੀ ਇੰਨਾ ਕੁ ਹੈ, ਇਹਦੇ ਉੱਤੇ ਹੁਣ ਜਿਵੇਂ ਪਾਉਣਾ, ਹੁਣ ਜਿਵੇਂ ਕੱਟੀਆਂ ਨਾ।
ਲਓ ਵੀ ਮਿੱਤਰੋ ਨਾ, ਅੱਜ ਆਪਾਂ ਬਾਈ ਪਿੰਦੀ ਕੋਲੇ ਪਹੁੰਚੇ ਹੋਏ ਆ। ਅੱਜ ਆਪਾਂ ਬਾਈ ਪਿੰਦੀ ਦਾ ਨਾ ਤੁਹਾਨੂੰ ਫਾਰਮ ਦਿਖਾਵਾਂਗੇ। ਫਾਰਮ ਦੇ ਉੱਤੇ ਜਿਹੜੀਆਂ ਮੱਝਾਂ ਬਾਈ ਕੋਲੇ ਹਨਾ, 26-26 ਕਿਲੋ ਵਾਲੀਆਂ, ਤੇ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਜਿਨ੍ਹਾਂ ਨੇ ਲਾਈਵ ਰਿਕਾਰਡ ਕਰਵਾਇਆ ਹੋਇਆ ਵੀ ਉਹ ਲਾਈਵ ਦੇ ਵਿੱਚ ਕਿੰਨਾ ਕਿੰਨਾ ਦੁੱਧ ਕੱਢਿਆ। ਇੱਕ ਮੈਂ ਨਾ ਪਿੰਦੀ, ਜਿਵੇਂ ਆਪਾਂ ਗੱਲ ਕਰਨ ਲੱਗੇ ਹਨਾ, ਇੱਕ ਆਪਣੇ ਕੋਲੇ ਪਿੱਛੇ ਨੀਲੀ ਰਾਵੀ ਦਾ ਨਾ ਟਾਰਜਨ ਬੁੱਲ ਖੜਾ ਗਾ।
ਹਾਂ ਬਾਈ।
ਯਾਰ ਉਹਦੇ ਤੇ ਨਾ ਮੈਂ ਕਹਿੰਦਾ ਹੈਗਾ ਵੀ ਜਿਹੜਾ ਉਹਦੀ ਮਾਂ ਦਾ ਰਿਕਾਰਡ ਆ, ਮੈਂ ਉਹ ਵੀ ਪੁੱਛ ਕੇ ਦੱਸੂਗਾ। ਮੈਨੂੰ ਤਾਂ ਨਹੀਂ ਲੱਗਦਾ ਹਜੇ ਤੱਕ ਟਾਰਜਨ ਬੁੱਲ ਦਾ ਕਿਸੇ ਨੂੰ ਮਤਲਬ ਬਾਹਲਾ ਪਤਾ ਹੈ।
ਬਾਹਲਾ ਪਤਾ, ਹਾਂ, ਬਸ ਅਗਲਾ ਉਹ ਫਾਰਮ 'ਚ ਊਂ ਹੀ ਕੱਟਿਆਂ ਵਾਂਗੂ ਵੀਡੀਓ ਪਾ ਦਿੰਦੇ ਆ ਨਾ, ਆਪਾਂ ਦੱਸ ਕੇ ਨਹੀਂ ਕਿਤੇ ਪਾਈ ਉਹਦੀ।
ਤੇ ਅਸੀਂ ਨਾ ਹੁਣ ਸਿੱਧਾ ਹੀ ਕੰਮ ਚੱਕਤਾ। ਤੇ ਪਿੰਦੀ ਵੀਰੇ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇਰਾ
ਬਾਈ ਤੇਰਾ ਵੀ ਰਮਨੇ ਇੱਥੇ ਆਉਣ ਤੇ ਸਵਾਗਤ, ਧੰਨਵਾਦ।
ਤੇ ਪਿੰਦੀ, ਫਿਰ ਮੈਨੂੰ ਐਂ ਦੱਸ, ਚੜ੍ਹਦੀ ਕਲਾ?
ਹਾਂ ਬਾਈ, ਹੁਣ ਠੀਕ ਹੈ ਰਮਨੇ, ਬਿਲਕੁਲ ਜਮਾਂ।
ਰੰਗ ਭਾਗ?
ਹਾਂ, ਜਮਾਂ ਬਾਈ।
ਠੀਕ ਹੈ।
ਸੈੱਟ ਹੈ ਜਮਾਂ।
ਸਿਹਤ ਓਕੇ ਜਮਾਂ?
ਹਾਂ, ਸਿਹਤ ਵੀ ਠੀਕ ਹੈ ਬਾਈ ਜਮਾਂ।
ਅੱਛਾ ਪਿੰਦੀ, ਮੈਂ ਹੁਣ ਬਾਹਲਾ ਟਾਈਮ ਨਹੀਂ ਆਪਾਂ ਦਰਸ਼ਕਾਂ ਦਾ ਲੈਣਾ, ਮੈਨੂੰ ਐਂ ਦੱਸ ਦੇ।
ਹਾਂਜੀ।
ਯਾਰ ਕਈ ਭਰਾ ਨਾ ਲਾਂਭੇ ਵੀ ਦੇ ਦਿੰਦੇ ਹੁੰਦੇ ਆ।
ਹਾਂ, ਹਾਂ।
ਪਿੰਦੀ ਵੀ ਪਿੰਦੀ ਦੇ ਫਾਰਮ ਤੇ ਤਾਂ ਨਾ ਮੌਲੀਆਂ ਖੜੀਆਂ।
ਹਾਂ।
ਠੀਕ ਹੈ, ਇਹਦੀ ਤੇ ਯਾਰ ਫਾਰਮ ਦੇ ਉੱਤੇ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਕੋਈ 10-15 ਨਗ ਤਾਂ ਕਹਿੰਦੇ ਫਰਾਕ ਹੀ ਖੜੇ ਆ।
ਹਾਂ, ਹਾਂ, ਸਹੀ।
ਠੀਕ ਹੈ, ਨਵੇਂ ਦੁੱਧ ਹੀ ਨਹੀਂ ਹੋਈਆਂ ਜਿਹੜੀਆਂ।
ਹਾਂ।
ਇਹੋ ਜਿਹੇ ਲਾਂਭੇ ਵੀ ਆ ਜਾਂਦੇ ਆ।
ਉਹ ਰਮਣੇ ਜਿਹੜਾ ਉਹ ਲਾਂਭਾ ਹੁੰਦਾ ਨਾ, ਉਹ ਜਿਵੇਂ ਇੱਕ ਦੂਜੇ ਨੂੰ ਕਹਿਣਾ ਹੁੰਦਾ, ਉਹ ਜੈਲਸ ਵਾਲਾ ਹੁੰਦਾ ਵੀ ਜਿਵੇਂ ਕਿਤੇ ਗੱਲ ਸੈੱਟ ਗਈ ਵੀ ਯਾਰ ਉਹਦਾ ਬੜਾ ਵਧੀਆ ਸੈੱਟ ਆ, ਬੜੇ ਵਧੀਆ ਪਸ਼ੂ ਹੈ। ਉਹ ਫਿਰ ਉਹ ਕਿਸੇ ਗੱਲੋਂ ਉਹਨੂੰ ਸਰਾਹ ਨਹੀਂ ਸਕਦੇ, ਫਿਰ ਉਹ ਕਿਸੇ ਨਾ ਕਿਸੇ ਗੱਲੋਂ ਕਮੀ ਕੱਢ ਕੇ ਤਾਂ ਮਤਲਬ ਉਹ ਲੋਕਾਂ ਮੂਹਰੇ ਰੱਖਣੀ ਹੁੰਦੀ ਹੈ।
ਤੁਰਲਾ ਜਿਹਾ ਛੱਡ ਦਿੰਦੇ ਆ।
ਹਾਂ, ਤੁਰਲਾ ਜਿਵੇਂ ਆਪ ਤੂੰ ਗੱਲ ਕਰਕੇ ਹਟਿਆ ਵੀ ਉਹਦੇ ਕੋਲੇ ਕਿੱਥੇ ਆਏ ਤਾਂ ਫਰਾਕ ਖੜੀਆਂ ਹਨਾ।
ਯਾਰ ਹਾਂ, ਚਲੋ ਉਹਨਾਂ ਭਰਾਵਾਂ ਦੇ ਸਦਕੇ ਹੀ ਜਿਹੜਾ ਹੈਗਾ ਆਪਾਂ ਨੂੰ ਨਾ ਮਤਲਬ ਮਨ ਦੇ ਵਿੱਚ ਇਹ ਹੁੰਦਾ ਵੀ ਜੇ ਇੱਕ ਜਣੇ ਨੇ ਕਹਿਤਾ, ਫਿਰ ਆਪਾਂ ਨੂੰ ਕੋਈ ਦੂਜਾ ਬੰਦਾ ਨਾ ਕਹੇ।
ਐਂ ਹੋ ਜਾਂਦਾ।
ਹਨਾ, ਫਿਰ ਆਪਾਂ ਮਿਹਨਤ ਕਰਦੇ ਹੁੰਦੇ ਆ।
ਮਿਹਨਤ, ਬਿਲਕੁਲ।
ਮੈਂ ਇਹ ਦੱਸਦਾ ਤੁਹਾਨੂੰ ਗੱਲ ਵੀ ਬੜੇ ਲੰਮੇ ਸਮੇਂ ਤੋਂ ਦੇਖ ਪਿੰਦੀ ਨੇ ਕੀ ਆ ਯਾਰ, ਵੀ ਪਿੰਦੀ ਨੇ ਤਾਂ ਮੈਨੂੰ ਐਂ ਲੱਗਦਾ 2017 ਚ ਸਟਾਰਟ ਕੀਤਾ ਸੀ।
2017 ਬਾਈ, ਤੇ 13 ਜਨਵਰੀ।
ਠੀਕ ਹੈ, ਤੇ ਚੈਨਲ ਵਾਲਾ ਕੰਮ ਕਦੋਂ ਸਟਾਰਟ ਕੀਤਾ ਸੀ?
ਇਹ ਵੀ ਊਂ ਬਣਾ ਤਾਂ ਕੁੱਤਿਆਂ ਦਾ ਕਰਕੇ ਚੈਨਲ ਚੂਨਲ ਤਾਂ ਪਹਿਲਾਂ ਹੀ ਬਣਾ ਲਏ ਸੀਗੇ ਤੇ ਪਰ ਇਹ ਚੱਲਿਆ 19 ਚ ਸੀ, ਜਦੋਂ ਆਪ ਨੂੰ ਪਤਾ ਲੱਗਿਆ ਵੀ ਵੀਡੀਓ ਪਾਉਣੀਆਂ ਚਾਹੀਦੀਆਂ ਤੇ।
ਠੀਕ ਹੈ ਗੱਲ।
ਹਾਂ, 19 ਦੇ ਵਿੱਚ ਸਟਾਰਟਿੰਗ ਹੋਈ ਹੈ।
ਹਾਂ, ਲੈ 19 ਦੇ ਵਿੱਚ ਬਾਈ ਵਰਗੇ ਆ ਗਏ, ਚੱਲ ਸਾਡਾ ਤਾਂ ਉਦੋਂ ਬਾਅਦ ਦਾ ਕੰਮ ਆ ਗਿਆ ਹਨਾ। ਵੀ ਮਿਹਨਤ ਜੇ ਕਿਤੇ ਇਹਨਾਂ ਨੇ ਦਿਖਾਏ ਪਸ਼ੂ ਵੀ ਅਸੀਂ ਆਏਂ ਆਏਂ ਕਰਕੇ ਪਾਲਦੇ ਆ। ਆਹ ਫੀਡ ਫਾਰਮ, ਅੱਛਾ ਫੀਡ ਫਾਰਮੂਲੇ ਦੀ ਗੱਲ ਕਰੀਏ, ਮੈਂ ਫੀਡ ਫਾਰਮੂਲਾ ਵੀ ਪੁੱਛ ਕੇ ਤੁਹਾਨੂੰ ਦੱਸੂਗਾ। ਮੇਨ ਨਾ ਮਤਲਬ ਦਿੱਕਤ ਆਉਂਦੀ ਆ ਪਸ਼ੂਆਂ ਦੇ ਵਿੱਚ ਫੀਡ ਪਾਉਣਾ, ਵੀ ਫੀਡ ਦੇ ਵਿੱਚ ਕਿਹੜਾ ਫਾਰਮੂਲਾ ਵਰਤਣਾ ਚਾਹੀਦਾ, ਜਿਹੜੇ ਕਿਸਾਨ ਭਰਾ ਦੇਖੀ ਜਾਂਦੇ ਆ, ਉਹ ਫਾਰਮੂਲਾ ਤਾਂ ਸਾਨੂੰ ਦੱਸ ਦੀਂ। ਤੇ ਇੱਕ ਸਾਨੂੰ ਦਿਖਾ ਦੇ ਜਿਹੜੀਆਂ ਹੁਣ ਤੂੰ ਪਿਛਲੇ ਸਮੇਂ ਦੇ ਵਿੱਚ ਆਹ ਮੱਝ ਆ ਗਈ ਜਿਵੇਂ, ਹਨਾ, ਆਹ ਕੋਲੇ ਪਿੰਦੀ, ਜਿਵੇਂ ਆਹ ਝੋਟੀ ਆ ਗਈ ਤੇਰੀ, ਇਹ ਝੋਟੀ ਪਿੰਦੀ ਮੈਨੂੰ ਐਂ ਦੱਸ ਬਈ, ਇਹ ਕਿਹੜੇ ਬੁੱਲ ਦੀ ਹੈ?
ਇਹ ਸਿਕੰਦਰ ਦੀ ਹੈ।
ਅੱਛਾ।
ਮਾਂ ਇਹਦੀ ਨਾਗਣੀ ਹੈ।
ਦੇਖੋ, ਮਾਂ ਇਹਦੀ ਨਾਗਣੀ ਆ ਗਈ, ਇਹਦੀ ਅੱਡਰ ਦੀ ਕੁਆਲਿਟੀ ਦੇਖੋ ਤੁਸੀਂ। ਬਾਕੀ ਸਿੰਗਲ ਜਿਵੇਂ ਆਪਾਂ ਕਹਿ ਦਈਏ ਹਨਾ, ਉੱਪਰਲੀ ਸ਼ੇਪ ਦੇਖ ਲਓ ਵੀ ਬੀ ਆਕਾਰ ਦੀ ਜਿਹੜੀ ਸ਼ੇਪ ਆ ਸਿੰਗਾਂ ਸੁੰਗਾਂ ਦੀ। ਅੱਛਾ, ਇਹਨੂੰ 30 ਨੰਬਰ ਟੈਗ ਲਾ ਰੱਖਿਆ ਪਿੰਦੀ?
ਹਾਂ, ਇਹ ਬਸ ਬਾਈ ਛੋਟੀਆਂ ਹੁੰਦੀਆਂ ਕੱਟੀਆਂ ਦੇ ਨਾ ਚਾਅ ਜਿਹਾ ਹੁੰਦਾ ਹੁੰਦਾ ਸੀ, ਟੈਗ ਜਿਹੇ ਲਿਆ ਕੇ।
ਟੈਗ ਜਿਹੇ ਲਾਉਣੇ ਆ।
ਹੁਣ ਮੇਰੇ ਨਾਂ ਵਾਲੇ ਬਣਾਏ ਵੇ, ਹੁਣ ਲਾਉਣ ਦਾ ਟਾਈਮ ਜਿਹਾ ਨਹੀਂ ਮਿਲਿਆ।
ਅੱਛਾ।
ਤੇ ਇਹਨਾਂ ਦੇ ਟੈਗ ਜੇ ਫਿਰ ਨੰਬਰ ਲਾਤੇ ਸੀਗੇ ਉਦੋਂ।
ਇਹ ਪਿੰਦੀ, ਇਹਨੇ ਫਿਰ ਜਿਹੜਾ ਹੈਗਾ ਦੁੱਧ ਕਿੰਨਾ ਕੱਢਿਆ?
ਇਹਨੇ ਦੁੱਧ ਹੁਣ ਐਤਕੀਂ ਛੇ ਦੰਦ ਨੇ 25 ਕਿਲੋ 300 ਗ੍ਰਾਮ ਦੁੱਧ।
ਛੇ ਦੰਦ ਨੇ।
25 ਕਿਲੋ 300 ਗ੍ਰਾਮ ਦੁੱਧ।
25 ਕਿਲੋ।
ਲੀਟਰ ਤੱਕ ਸੀਗੀ ਯਾਰ ਜਦੋਂ ਮੇਰੀ ਮਾਤਾ ਦੀ ਡੈਥ ਹੋਈ ਹੈ। ਹਾਂ। ਪਹਿਲਾਂ ਅਸੀਂ ਚਵਾਈ ਕਰਾਉਣੀ ਸੀ, ਉਹਨੂੰ ਬੜਾ ਚਾਅ ਹੁੰਦਾ ਸੀ ਵੀ ਆਪਾਂ ਛੇਤੀ ਚਵਾਈ ਕਰਾ ਕੇ, ਕਿਉਂਕਿ ਸੂਣ ਵਾਲੇ ਨੂੰ ਜ਼ਿਆਦਾ ਧਿਆਨ ਤੂੰ ਰੱਖਦੇ, ਉਹਨੇ ਗੇੜਾ ਗੂੜਾ ਮਾਰ ਲੈਣਾ। ਉਦੋਂ ਇਹਦਾ 26 ਕਿਲੋ ਤੋਂ ਵੀ ਉੱਤੇ ਸੀਗਾ ਦੁੱਧ, ਤੇ ਫਿਰ ਵੀ ਅਸੀਂ ਦੁਬਾਰੇ ਸਾਂਭ ਕੇ ਇਹਨੂੰ 25 ਕਿਲੋ ਤੋਂ ਉੱਤੇ ਦੁੱਧ ਚਵਾਤਾ। ਕਈ ਚਾਰ ਚਵਾਈਆਂ ਹੋ ਗਈਆਂ ਜਿਹੜੀਆਂ ਇਹਦਾ ਦੁੱਧ ਹੁੰਦਾ ਸੀ 12,690, 12,590, 12,790, ਇਸ ਤਰ੍ਹਾਂ ਦਾ ਦੁੱਧ ਇਹਨੇ ਰਿਕਾਰਡ
ਵੀ ਆਪਾਂ ਮੋਟਾ ਜਿਹੀ ਗੱਲ ਕਰ ਦਈਏ ਵੀ 25 ਕਿਲੋ ਆ।
ਹਾਂ, ਵੀ 25।
ਇਹਦਾ ਸੂਆ ਦੂਜਾ।
ਹਾਂ, ਸੂਆ ਦੂਜਾ, ਛੇ ਦੰਦ ਬਾਈ।
ਛੇ ਦੰਦ।
ਪਹਿਲੇ ਸੂਏ ਇਹਨੇ ਰਿਕਾਰਡ ਕਰਾਇਆ ਸੀ 19 ਕਿਲੋ 300 ਗ੍ਰਾਮ ਦੁੱਧ। ਘਰੇ ਜਿਹੜੀਆਂ ਲੈਬ ਚਵਾਈ ਬਰਿੰਦਰ ਤੇ, ਲక్ష్ਮੀ ਵਾਲ ਤੇ, ABC ਵਾਲ ਤੇ, ਬਾਵਾ ਤੇ ਹੋਈ ਹੈ ਨਾ, ਜਦੋਂ ਇਹਦੇ ਸਭ ਤੋਂ ਵੱਧ ਕੀਮਤ ਲੱਗੀ ਸੀ ਉਦੋਂ ਆਪਣੇ ਮੇਲੇ ਤੇ ਲੱਗੀ ਸੀ, ਉਹਨੂੰ ਪਤਾ।
ਠੀਕ ਹੈ।
ਤੇ ਉਦੋਂ ਫਿਰ ਇਹ BFA ਮੇਲੇ ਤੇ ਗਈ ਦੋ ਦੰਦ ਦੇ ਵਿੱਚ, ਉੱਥੇ ਵੀ ਬਿਮਾਰ ਹੋ ਕੇ ਵੀ ਇਹ ਸਾਬਤ ਕਰਕੇ ਆਈ ਸਾਰਿਆਂ ਦੇ ਵਿੱਚ ਵੀ ਬਾਕੀ ਮੈਂ ਦੁੱਧ ਵਾਲੀ ਆਂ।
ਅੱਛਾ ਪਿੰਦੀ, ਮਤਲਬ 25 ਕਿਲੋ ਦੇਤਾ, ਮੈਨੂੰ ਤਾਂ ਇੱਕ ਗੱਲ ਦਾ ਜਵਾਬ ਦੇ।
ਹਾਂ ਬਾਈ।
ਵੀ ਜਿਹੜਾ ਇਹ 25 ਕਿਲੋ ਤੈਂ ਕਢਾਇਆ, ਕਿਹੜੀ ਜੇ ਗੱਲ ਕਰੀਏ ਆਪਾਂ ਫੀਡ ਪਾਈ ਤੈਂ, ਤੇ ਕਿਹੜਾ ਕੋਈ ਮਤਲਬ ਇਹਦੇ ਤੇ ਕੀ ਪ੍ਰੋਡਕਟ ਵਰਤਿਆ ਤੂੰ?
ਹਾਂਜੀ। ਬਿਲਕੁਲ ਬਾਈ, ਮੈਂ ਜਿਹੜਾ ਜਦੋਂ ਇਹਦਾ ਹੁਣ ਦੁੱਧ ਕਢਾਇਆ, ਦੁੱਧ ਕਢਾਉਣ ਤੋਂ ਪਹਿਲਾਂ, ਸੂਣ ਤੋਂ ਪਹਿਲਾਂ ਵੀ ਇਹੀ ਗੱਲ ਸਾਹਮਣੇ ਜਿਹੜੀ ਫੀਡ ਫਾਰਮੂਲਾ ਉਹ ਹੈਗਾ ਆਪਣਾ, ਜਿਵੇਂ 25 ਕਿਲੋ ਮੱਕੀ, 20 ਕਿਲੋ ਕਣਕ, 15 ਵੜੇਵਿਆਂ ਦੀ ਖਲ, 15 ਸਰੋਂ ਦੀ ਖਲ ਤੇ 5 ਕਿਲੋ ਸੋਇਆਬੀਨ ਦੀ ਖਲ, ਜਿਹਨੂੰ ਐਮੀ ਪ੍ਰੋ ਵੀ ਕਹਿ ਦਿੰਦੇ ਆਪਾਂ, ਵਧੀਆ ਕੰਪਨੀ ਦੀ ਆ ਗਏ ਲੈ ਲੈਂਦੇ ਹਨਾ।
ਠੀਕ ਹੈ। ਠੀਕ ਹੈ।
ਤਾਂ 8 ਕਿਲੋ ਕਣਕ ਦਾ ਚੋਕਰ, 8 ਕਿਲੋ ਛੋਲਿਆਂ ਦਾ ਛਿਲਕਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ। ਜਿਹੜਾ 2 ਕਿਲੋ ਮਗਰ ਸਮਾਨ ਰਹਿ ਗਿਆ, ਕਿਤੇ ਤਾਂ ਰਾਬ ਖੰਡ ਵੀ ਪਵਾ ਦਈਦੀ ਹੈ ਤੇ ਕਿਤੇ ਸੀਰਾ ਵੀ ਲਵਾ ਦਈਦਾ, ਜੇ ਵਧੀਆ ਹੋਵੇ, ਪਤਾ ਹੁੰਦਾ ਵੀ ਵਧੀਆ ਵਧੀਆ ਨਵਾਂ ਨਵਾਂ ਪਿਆ ਹਨਾ।
ਠੀਕ ਹੈ।
ਤਾਂ ਬਸ ਇਸ ਤਰ੍ਹਾਂ ਇਹ ਕੁਆਂਟਲ ਦਾ ਫਾਰਮੂਲਾ।
ਅੱਛਾ, ਇਹ ਹੋ ਗਿਆ ਫੀਡ ਦਾ ਫਾਰਮੂਲਾ। ਜਿਵੇਂ ਮੰਨ ਕੇ ਚੱਲੀਏ
ਨਾਲ ਨਾਲ ਫੀਡ ਦੇ ਨਾਲ ਵੀ ਜਿਵੇਂ ਆਪਾਂ ਪ੍ਰੋਪਰ ਜਾਣਕਾਰੀ ਹੈ, ਜਿਹੜੀ ਫੀਡ ਹੈ, ਫੀਡ ਇਹ ਦੋਨੇ ਟਾਈਮਾਂ ਦੀ ਖਾ ਲੈਂਦੀ 10 ਕਿਲੋ। ਉਹਦੇ ਵਿੱਚ ਕੀ ਹੁੰਦਾ ਸੀ ਵੀ 4 ਕਿਲੋ ਫੀਡ ਤੇ ਨਾਲ ਵੜੇਵਿਆਂ ਦੀ ਖਲ 1 ਕਿਲੋ ਇਹਨੂੰ ਐਕਸਟਰਾ ਦਿੰਦੇ ਸੀ ਦੋਨੇ ਟਾਈਮ, 1-1 ਕਿਲੋ ਫੀਡ ਦੇ ਵਿੱਚ ਹੀ ਭਿਉਂ ਕੇ।
ਠੀਕ ਹੈ।
ਠੀਕ ਹੈ, ਤੇ ਸ਼ਾਮ ਨੂੰ ਮਤਲਬ ਇਹਦੀ ਦਲੀਆ ਬਣਾਉਂਦਾ ਕਣਕ ਦਾ ਕਿਲੋ 1.5 ਕਿਲੋ ਦਾ।
ਉਹ ਰਿੰਨ ਕੇ।
ਉਹ ਰਿੰਨ ਕੇ, ਹਾਂ।
ਠੀਕ ਹੈ। ਅੱਛਾ, ਉਦੂੰ ਬਾਅਦ ਜੇ ਆਪਾਂ ਮੰਨ ਕੇ ਚੱਲੀਏ, ਇਹ ਤਾਂ ਆ ਗਿਆ ਦੁੱਧ।
ਹਾਂ।
ਜਦੋਂ ਆਪਾਂ ਕਢਾਉਣਾ ਹੈ। ਅੱਛਾ, ਜੇ ਮੰਨ ਕੇ ਚੱਲੇ ਇਹਦੇ ਸੂਣ ਦੇ ਮਹੀਨਾ ਪਿਆ।
ਹਾਂ, ਨਹੀਂ, ਦੁੱਧ ਕਢਾਉਣ ਵਾਸਤੇ ਵੀ ਜਿਵੇਂ ਹੁਣ ਮੰਨ ਲਓ ਜਦੋਂ ਉਹ ਦੁਬਾਰੇ ਹੁਣ ਸਮਾਈ, ਇਸ ਨੂੰ ਆਪਾਂ ਸਮਾਈ ਕਹਿੰਦੇ ਨੇ ਵੀ ਯਾਰ 4 ਦਿਨ ਸਾਂਭਣ ਦੇ ਫਿਰ ਚਵਾ ਦਿੰਦੇ ਆ।
ਨਹੀਂ, ਡੂਢ ਮਹੀਨਾ ਪਿਆ। ਹਾਂ।
ਫਿਰ ਇਹਨੂੰ ਸਾਂਭਣ ਵਾਸਤੇ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਅਸੀਂ ਇਹਨੂੰ ਉਦੋਂ ਪਹਿਲਾਂ ਸਟਾਰਟਿੰਗ ਕਰਤੀ, ਜਦੋਂ ਅਸੀਂ ਦੁੱਧ ਚੋਣੇ ਆ, ਦੁੱਧ ਚੋ ਕੇ ਕੌਲੀ ਕੁ ਖੰਡ ਦੀ ਪਾ ਲਈ ਤੇ ਉੱਤੇ ਆਹ ਪਾ ਲਈਦਾ ਸੀ ਰਮਣੇ, ਵਾਲਾ ਆਪਾਂ ਦੀ ਜ਼ੂਮ ਕਰਕੇ ਦਿਖਾ ਦੂ। ਨਾਲ ਇਹ CNSH gold ਹੈ।
ਅੱਛਾ।
ਦੋਨੇ ਟਾਈਮ ਹੀ ਮਤਲਬ ਜਿਵੇਂ ਖੰਡ ਚੱਲਦੀ ਹੁੰਦੀ ਸੀ ਇਹਨੂੰ, ਅੱਧਾ ਅੱਧਾ ਕਿਲੋ ਅਸੀਂ ਤਾਂ ਪਾ ਦਿੰਦੇ ਸੀ ਹਨਾ।
ਅੱਛਾ।
ਤਾਂ ਵਿੱਚ ਆ CNS 30-35 ਗ੍ਰਾਮ, 25-30 ਗ੍ਰਾਮ ਇੱਕ ਟਾਈਮ ਮਤਲਬ ਇਹ ਪਾਉਂਦੇ ਸੀ ਨਾਲ।
ਪਾ ਦਿੰਦੇ ਸੀ।
ਦੋਨੇ ਟਾਈਮ ਦਾ 25-30 ਗ੍ਰਾਮ।
ਇਹ CNH ਸੂਣ ਤੋਂ ਪਹਿਲਾਂ?
ਹਾਂ, CNSH gold.
ਠੀਕ ਹੈ, H gold ਆ ਗਿਆ।
ਹਾਂ, ਇਹਦੇ ਵਿੱਚ ਬਾਈ ਪੂਰੇ ਸਿਰੇ ਦੇ ਜਿਹੜੇ ਵਿਟਾਮਿਨ ਆ, ਜਿਹੜੇ ਆਪਾਂ ਕਹਿ ਦਈਏ ਵੀ ਵਿਟਾਮਿਨ H ਆਪਾਂ ਕਹਿ ਸਕਦੇ ਹਾਂ ਹਨਾ, ਤਾਂ ਵੀ ਆਮ ਜਿਹੜੇ ਲੀਟਰ ਹੁੰਦੇ ਆ ਉਹਨਾਂ ਦੇ ਵਿੱਚ 12 1250 ਤੱਕ ਮਾਤਰਾ ਹੁੰਦੀ, ਇਹਦੇ ਵਿੱਚ 1500 ਤੱਕ ਮਾਤਰਾ।
ਹਾਂ, ਹਾਂ। ਅੱਛਾ, ਇਹਦੇ ਚ 1500
ਇਹ ਸਟਰੋਂਗ, ਹਾਂ। ਨਾਲ ਦੋਨੇ ਟਾਈਮਾਂ ਦਿਨ ਦੇ ਵਿੱਚ 50-60 ਗ੍ਰਾਮ ਇਹ ਹੁੰਦਾ ਸੀਗਾ।
ਠੀਕ ਹੈ।
ਗੋਲਡ H CNS ਦਾ ਹਨਾ, ਤਾਂ ਨਾਲ 100-150 ਗ੍ਰਾਮ ਭੁੱਖ ਦੀ ਦਵਾਈ, 100-150 ਗ੍ਰਾਮ ਕੈਲਸ਼ੀਅਮ।
ਠੀਕ ਹੈ।
ਇਹ ਚੀਜ਼ ਰੂਟੀਨ ਦੇ ਵਿੱਚ ਇਹਨੂੰ ਨਾਲ ਚੱਲਦੀ ਸੀ। ਇਹਦਾ ਸਭ ਤੋਂ ਵੱਡਾ ਯੋਗਦਾਨ ਸੀਗਾ। ਚਵਾਈ ਜਦੋਂ ਕਰਵਾਈ ਆ, ਇਹਨੇ ਦੁੱਧ ਹੀ ਨਹੀਂ ਟੁੱਟਣ ਦਿੱਤੀ ਝੋਟੀ ਨੇ। ਦੁੱਧ ਇਹਦੇ ਨਾਲ ਵਧੀਆ, ਦੁੱਧ ਟੁੱਟੀ ਨਹੀਂ, ਕਿਉਂਕਿ ਇੱਕ ਚੀਜ਼ ਤੂੰ ਦੇਖ ਨੋਟ ਕਰਕੇ।
ਮੈਂ ਤੇਰੀ ਨਾ ਇੱਕ ਗੱਲ ਟੋਕਦਾ।
ਹਾਂਜੀ।
ਪਿੰਦੀ, ਇਹ ਆਪਾਂ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਆ ਤੇ ਬਾਅਦ ਚ ਵੀ ਦੇ ਸਕਦੇ ਆ?
ਪਹਿਲਾਂ ਵੀ, ਹਾਂ, ਪਹਿਲਾਂ ਵੀ ਆਪਾਂ ਜਿਹੜੀਆਂ ਸਾਰੀਆਂ ਘਾਟਾਂ ਪੂਰੀਆਂ ਕਰਦੇ ਆ, ਜਿਹਦਾ ਚੱਡਾ ਵਧੀਆ ਬਣੇ, ਜਿਹੜੀਆਂ ਇਹਨਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਹਨਾ ਬਹੁਤ ਸਾਰੀਆਂ, ਜਿਹੜੀਆਂ ਨੂੰ ਆਪਾਂ ਆਪ ਤਾਂ ਸਮਝ ਸਕਦੇ ਹਾਂ, ਦੇਸੀ ਭਾਸ਼ਾ ਸਮਝਾ ਨਹੀਂ ਸਕਦੇ ਹਨਾ।
ਠੀਕ ਹੈ। ਵੀ ਆ ਸਾਰੇ ਪਿੱਛੇ ਲਿਖੀ ਹੋਇਆ ਵਿਟਾਮਿਨ ਆ ਗਏ ਜਿਵੇਂ ਆਪਾਂ।
ਵੀ ਵਿਟਾਮਿਨ ਆ ਗਏ, ਤੱਤ ਆ ਗਏ ਹਨਾ। ਇਹਨੇ ਜਿਹੜਾ ਮਗਰਲੀ ਵਾਰ ਸੂਣ ਤੋਂ ਪਹਿਲਾਂ ਨਾ 45 ਦਿਨ ਇਹਨੂੰ ਗੋਲਡ ਐਚ ਨੂੰ ਪਾਉਣ ਲੱਗਦੇ ਆ। ਇਹ ਜਿਵੇਂ ਮੰਨ ਲਓ ਵੀ ਮੱਝ ਦਾ ਕਿਸੇ ਥਣ ਮਤਲਬ ਕਿ ਡਰਾਈ ਹੋਣ ਤੋਂ ਪਹਿਲਾਂ ਨਹੀਂ ਆਪਾਂ ਕਹਿੰਦੇ ਯਾਰ ਮਗਰਲਾ ਇੱਕ ਥਣ ਘੱਟ ਸੀਗਾ।
ਅੱਛਾ ਅੱਛਾ।
ਉਹ ਜਦੋਂ ਇੱਕ ਥਣ ਘੱਟ ਸੀਗਾ ਜਿਹੜਾ, ਜਦੋਂ ਇਹਨੂੰ ਸਾਂਭਦੇ ਆ ਪ੍ਰੋਪਰ ਢੰਗ ਨਾਲ ਇਹ ਪਾ ਪਾ ਕੇ, ਉਹ ਥਣ ਨੂੰ ਵੀ ਇਹ ਪੂਰਾ ਕਰਵਾ ਦਿੰਦੀ ਹੈ।
ਠੀਕ ਹੈ।
ਠੀਕ ਹੈ, ਵੀ ਸੂਣ ਤੋਂ ਪਹਿਲਾਂ ਮਤਲਬ ਜਦੋਂ ਇਹ ਪਾਉਣ ਲੱਗੇ ਦਿਨ ਦੇ ਵਿੱਚ ਬਸ 25 ਕੁ ml ਹੀ ਪਾਓ ਤੁਸੀਂ, ਵੱਧ ਖਰਾਬ ਕਰਨ ਦੀ ਲੋੜ ਨਹੀਂ। ਦਿਨ ਦੇ ਵਿੱਚ ਦੋ ਪਾਉਣੇ, ਦੋ ਟਾਈਮ ਪਾ ਲਓਗੇ ਤਾਂ ਉਦੋਂ ਸਿਰਾ ਲੱਗ ਜੂ। 15 ml ਸੁਬਾਹ, 15 ਹੀ ਸ਼ਾਮ ਨੂੰ ਸੂਣ ਵਾਲੀ ਨੂੰ।
ਠੀਕ ਹੈ।
ਜਦੋਂ ਸੂਪੀ ਦੁੱਧ ਤੇ ਤੁਸੀਂ ਲਿਆਉਣੀ ਆ, ਉਦੋਂ ਤੁਸੀਂ ਇਹਦੀ ਮਾਤਰਾ ਭਾਵੇਂ ਦੋਨੇ ਟਾਈਮ 25-25 ml ਦਿਓ, ਕਿਉਂਕਿ ਉਦੋਂ ਸੂਤੀ ਜਾਣੀ ਆ। ਝੋਟੀ ਤੂੰ ਦੇਖ ਲੈ ਸੂਈ ਨੂੰ, ਇਹਨੂੰ ਮੰਨ ਲਓ ਅਪ੍ਰੈਲ ਦੇ ਵਿੱਚ ਇਹ 11 ਅਪ੍ਰੈਲ ਨੂੰ ਸੂਈ ਹੈ, ਮਹੀਨੇ ਤੁਸੀਂ ਆਪ ਦੇਖ ਲਓ ਵੀ ਕਿੰਨੇ ਬਣ ਗਏ। ਤੇ ਇਹ ਅੱਜ ਤੱਕ ਵੀ ਤਾਂ ਸਰੀਰ ਪੂਰਾ ਬੈਸਟ ਪਿਆ।
ਬੈਸਟ ਪਿਆ ਤੇ ਹੁਣ ਮਤਲਬ ਵੀ ਹੁਣ ਵੀ ਚੰਗੇ ਦੁੱਧ ਹੀ ਹੋ।
ਹਾਂ, ਹੁਣ ਵੀ ਚੰਗੇ ਦੁੱਧ।
ਅੱਛਾ, ਇੱਕ ਤੇਰੇ ਕੋਲ ਨਾ ਇੱਕ ਨਗੀਨਾ ਹੋਰ ਆ, ਮੈਂ ਇੱਕ ਨਗੀਨਾ ਜਿਹੜਾ 26 ਕਿਲੋ ਵਾਲਾ ਨਗੀਨਾ ਦਿਖਾਉਣਾ ਤੁਹਾਨੂੰ।
ਹਾਂਜੀ।
ਵੀ ਆਹ ਤਾਂ ਪਿੰਦੀ ਨਾ ਜੇ ਗੱਲ ਕਰਗੇ ਆਪਾਂ, ਜਿਵੇਂ ਆਹ ਆ ਗਈ, ਇੱਧਰ ਆ ਜਾ ਤੂੰ, ਇਹ ਪੂਛ ਮਾਰਦੀ ਐ।
ਹਾਂਜੀ।
ਜਿਵੇਂ ਹੁਣ ਆਹ ਆ ਗਈ ਇਹ ਝੋਟੀ ਤੇਰੀ, ਪਹਿਲਾਂ ਮੈਨੂੰ ਮੱਝ ਜਿਹੜੀ ਇਹ ਮੱਝ ਆ ਗਈ ਤੇਰੀ ਹਨਾ, ਇਹ ਸੂਣ ਵਾਲੀ ਐ।
ਸੂਣ ਵਾਲੀ ਹੈ ਬਾਈ।
ਇਹਦੇ ਮੈਨੂੰ ਐਂ ਦੱਸ ਦੇ ਵੀ ਇਹ ਕਿੱਥੋਂ ਵਾਲੀ ਐ। ਠੀਕ ਹੈ, ਤੂੰ ਕਦੇ ਕਹਿ ਨਾ ਦਿੱਲੀ ਵਾਲੀ ਇਹ ਨਾਗਣੀ ਹੈ।
ਇਹਦਾ ਦਿੱਲੀ ਵਾਲੀ ਹੋਰ ਹੈ।
ਅੱਛਾ।
ਨਹੀਂ, ਇਹਦਾ ਨਾਮ ਪਹਿਲਾਂ ਤੋਂ ਬੀਬੋ ਹੈ, ਇਹਨੂੰ ਹਰਿਆਣੇ ਵਾਲੀ ਕਹਿ ਦਿੰਦੇ ਆ। ਨਾਮ ਵੀਡੀਓ 'ਚ ਵੀ ਹਰਿਆਣੇ ਵਾਲੀ ਚੱਲਦਾ, ਹਰਿਆਣੇ ਵਾਲੀ ਬੀਬੋ ਕਹਿ ਦਿੰਦੇ ਆ ਮੇਲਿਆਂ ਦੇ।
ਅੱਛਾ।
ਇਹਨੇ ਮਤਲਬ ਮੰਨ ਲਓ ਬਠਿੰਡੇ ਪਹਿਲਾ ਮੇਲਾ 17 ਦੇ ਵਿੱਚ ਇਹ ਸੁਭਾਸ਼ ਗੁੱਜਰ ਤੋਂ ਆਈ ਸੀ, ਦਿੱਲੀ ਤੋਂ ਪਰੇ ਤੋਂ।
ਹਾਂ।
ਦਿੱਲੀ ਮਤਲਬ ਦਿੱਲੀ ਤੋਂ ਮੰਨ ਲਾ ਉਹਨਾਂ ਦੇ ਸੈਕਟਰ ਹੀ ਆ ਉਹ।
ਅੱਛਾ।
ਸੁਭਾਸ਼ ਗੁੱਜਰ ਤੋਂ ਆਈ ਸੀ ਤੇ ਇਹਨੇ ਮਤਲਬ ਮੱਝ ਨੇ ਦੁੱਧ ਦਿੱਤਾ ਸੀ 26-27 ਕਿਲੋ ਤੱਕ, ਲਾਈਵ ਰਿਕਾਰਡਿੰਗ ਕਰਵਾਈ।
ਠੀਕ ਹੈ।
ਫਿਰ ਇਹਨੇ ਬਠਿੰਡੇ ਆ ਕੇ ਮੇਰਾ ਰਾਹ ਰੂਹ ਦੇ ਵਿੱਚ ਬੱਚਾ ਬੁੱਚਾ ਇਹਦਾ ਕੱਟੀ ਸੀਗੀ, ਉਹ ਪਹਿਲੇ ਸੂਏ ਤੋਂ ਮਰ ਗਈ। ਫਿਰ ਅਸੀਂ ਮਤਲਬ ਬਠਿੰਡੇ ਪਹਿਲਾ ਮੇਲਾ ਸੀ ਜਿਹੜਾ ਅਸੀਂ ਦੋਨੇ ਮੂਹਰੇ ਵੀ ਜੂੜ ਪਾਉਂਦੇ ਮਗਰ ਵੀ ਇਹ ਟੱਪੀ ਜਾਂਦੇ ਤੇ ਅਸੀਂ ਜੱਗਾਂ ਨਾਲ ਦੁੱਧ ਚੋ ਕੇ ਡਾਕਟਰਾਂ ਦੇ ਸਾਹਮਣੇ ਬਾਲਟੀ 'ਚ ਪਾਈ ਜਾਂਦੇ ਰਹਿੰਦੇ ਸੀ।
ਅੱਛਾ, ਉਦੋਂ।
ਫਿਰ ਉੱਥੋਂ ਤੀਜਾ ਤੇ ਚੌਥਾ ਨੰਬਰ ਸੀ, ਦੋ ਮੱਝਾਂ ਲੈ ਕੇ ਗਿਆ ਸੀ।
ਅੱਛਾ, ਹੁਣ ਪਿੰਦੀ ਇਹਦੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਦਿਨ ਤਾਂ ਪੂਰੇ ਕਰ ਗਈ ਤੇ ਹਜੇ ਹਫ਼ਤਾ ਉੱਤੇ ਲੈ ਜੂਏ।
ਉੱਤੇ ਲੈ ਜੂ। ਇਹਦੀ ਤਾਂ ਬਾਈ ਤੂੰ ਨਾ ਮਤਲਬ ਜੇ ਕੈਮਰਾ ਲਾ ਕੇ ਅਡਰ ਦੀ ਕੁਆਲਿਟੀ ਹੈ ਜਿਹੜੀ ਉਹ ਦਿਖਾਵੇਂ।
ਹਾਂ, ਪੂਰਾ ਪੂਰਾ ਨਹੀਂ
ਆ ਯਾਰ ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਕਹਿੰਦਾ ਵੀ ਇੱਧਰ ਆ ਦੇਖੀ, ਆਹ ਨਾੜ ਦਿਖਾ ਦੇ ਲੈ, ਮੇਰੀ ਬਾਂਹ ਦੇ ਮੁਰਚੇ ਵਰਗੀ ਨਾੜ ਹੈ ਇਹਦੀ। ਤੇ ਆਹ ਦੇਖ ਲਓ ਜਮਾ।
ਧਾਰ ਵੀ ਬਾਹਲੀ ਪੋਲੀ ਹੈ।
ਤੇ ਹੁਣ ਦੇਖ ਲਓ ਤੁਸੀਂ ਨਾੜ ਕਿੱਡੀ ਮੋਟੀ ਆ ਗਈ ਹਨਾ। ਇਹਨੂੰ ਆਪਾਂ ਦੁੱਧ ਵਾਲੀ ਵੀ ਕਹਿ ਦਿੰਦੇ ਹੁੰਦੇ ਆ। ਅਡਰ ਦੀ ਜਿਹੜੀ ਸ਼ੇਪ ਬਣਾਈ ਹੈ ਉਹ ਬਹੁਤ ਚੰਗਾ।
ਇਹ ਅੱਛਾ, ਐਤਕੀਂ ਤੋਂ ਆਸ ਹੈ ਵੀ ਰਮਨ, ਜਿਵੇਂ ਕਿਤੇ ਬਾਅਦ ਦੇ ਵਿੱਚ ਵੀ ਤੈਨੂੰ ਮੈਂ ਕਿਤੇ ਭੇਜੂੰਗਾ, ਤੂੰ ਰੀਲ ਪਾਈਂ ਹਨਾ, ਨਾਲੇ ਭਰਾ ਦੇਖ ਲੈਣਗੇ। ਹਜੇ 7-8 ਦਿਨ ਸੂਣ ਚ ਰਹਿ ਗਏ, ਜਦੋਂ ਸੂਣ ਵਾਲੀ ਹੋਗੀ ਐਂਡ ਲੱਗ ਜੂ। ਇਹ CNS ਦੀ ਮਤਲਬ ਮਿਹਰਬਾਨੀ ਆ ਸੱਚਮੁੱਚ ਵੀ ਜਿਹੜੇ ਮਗਰਲੀ ਵਾਰ ਇਹਨਾਂ 'ਚ ਘਾਟਾਂ ਰਹੀਆਂ ਮਟੈਟ ਦੇ ਕਾਰਨ ਉਹ ਕਰਤੇ, ਤੇ ਐਤਕੀਂ ਉਹ ਦਿਲ ਕਹਿੰਦਾ ਵੀ ਉਹਨੇ ਸਾਰੀਆਂ ਘਾਟਾਂ ਜਿਹੜੀਆਂ ਮੱਝ ਨੇ ਬਣਤਰ ਦੇ ਹਿਸਾਬ ਦੇ ਨਾਲ ਘਾਟਾਂ ਪੂਰੀਆਂ ਕਰਤੀਆਂ।
ਇਹਦਾ ਸੂਆ ਕਿੰਨਵਾਂ ਆ ਗਿਆ ਪਿੰਦੀ?
ਸੂਆ ਤਾਂ ਇਹਦਾ ਬੁੜੀ ਹੋਊ, ਇਹਦਾ ਵੀ ਹੋਊਗਾ 8ਵਾਂ 10ਵਾਂ ਸੂਆ।
10ਵਾਂ ਸੂਆ ਹੋਊਗਾ ਹਨਾ।
ਹੋਊਗਾ, ਹਾਂ।
ਯਾਰ ਊਂ ਆਏ ਆ ਵੀ ਹੁਣ ਐਤਕੀਂ ਆਪਾਂ ਇਹਦਾ ਦੁੱਧ ਦਿਖਾਵਾਂਗੇ।
ਦਿਖਾਵਾਂਗੇ, ਹਾਂ, ਕੋਸ਼ਿਸ਼ ਫੁੱਲ ਕਰਾਂਗੇ।
ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਪੂਰੀ।
ਐਤਕੀਂ ਲੈ ਵੀ ਮਿੱਤਰੋ, ਮੈਂ ਵੀ ਤੁਹਾਨੂੰ ਕਹਿਣਾਗਾ, ਆਪਾਂ ਵੀ ਜਿਹੜਾ ਹੈਗਾ ਨਾ ਇਹਦਾ ਦੁੱਧ ਦਿਖਾਉਣ ਦੀ ਚੈਨਲ ਦੇ ਉੱਤੇ ਕੋਸ਼ਿਸ਼ ਕਰਾਂਗੇ। ਅੱਛਾ, ਦੋ ਮੱਝਾਂ ਤਾਂ ਆਪਣੀਆਂ ਇਹ ਹੋ ਗਈਆਂ।
ਹਾਂ, ਇਹਦੇ ਮਾਮਲੇ ਇਹਦਾ ਰਿਜ਼ਲਟ ਤਾਂ ਮੈਨੂੰ ਤਾਂ ਬਾਈ ਆਪਾਂ CNS H gold ਹੋ ਗਿਆ, ਆਪਾਂ ਦੀ CNS ਇਹਨਾਂ ਦੀ ਜਿਹੜੀ ਕਟਰੂ ਭੁੱਲ ਗਈ ਜਾਂ ਮੱਝ ਹਿੱਲਣੋਂ ਲੱਗ ਜਾਂਦੀ ਹੈ ਨਾ, ਉਹ ਦਵਾਈ ਆ ਗਈ ਦੇਣ ਵਾਲੀ।
ਉਹ ਕਿਹੜੀ ਹੈ?
ਤਾਂ ਉਹ CNS ਦੇ ਨਾਂ ਤੇ।
ਉਹ ਕੱਲੀ CNS ਹੀ?
ਹਾਂ, ਉਹ CNS ਹੀ ਕਹਦੇ, ਉੱਤੇ ਨਾਲ ਪਾਊਡਰ ਆਉਂਦਾ ਉਹਦੇ ਵਿੱਚ ਹੀ।
ਅੱਛਾ।
4 ਚਮਚੇ ਪਾਊਡਰ ਦੇ 100 ml ਮਤਲਬ ਦਵਾਈ ਦੇਣੀ ਹੈ।
ਅੱਛਾ।
ਇਹਨਾਂ ਦੇ ਉੱਤੇ ਮੈਨੂੰ ਯਕੀਨ ਕਿਵੇਂ ਬਣਿਆ ਸੀ ਬਾਈ, ਇਹ ਮੱਝ ਮਗਰਲੀ ਵਾਰ ਕਿਸੇ ਯਾਰ ਦੋਸਤ ਕੋਲੇ ਗਈ ਵੀ ਸੀ, ਉੱਥੇ ਜਾ ਕੇ ਉਹ ਕਹਿੰਦਾ ਯਾਰ ਇਹ ਦੁੱਧ ਨਹੀਂ ਚੜ੍ਹੀ, ਦੁੱਧ ਨਹੀਂ ਚੜ੍ਹੀ। ਇਹਨੂੰ ਮੈਂ ਕਿਹਾ ਤੂੰ ਮਟੈਟ ਚੈੱਕ ਕਰ ਲੈ, ਅੱਡੋ ਅੱਡ ਥਣ ਮੈਂ ਕੇ ਵੀ ਐਂ ਤਾਂ ਹੁੰਦਾ ਹੀ ਨਹੀਂ ਹਨਾ, ਇਹ ਤਾਂ ਤੋਕੜ ਛੱਡਣੀ ਪੈਂਦੀ ਹੈ 10-11 ਲੀਟਰ ਤੋਂ, 12 ਲੀਟਰ ਤੋਂ, ਜਿੰਨਾ ਤੂੰ ਦੁੱਧ ਕਹਿਣਾ। ਚਲੋ ਉਦੋਂ ਮੈਂ ਇਹਨੂੰ ਆਖਿਆ, ਮੈਂ ਯਾਰ ਖਰਾਬ ਨਾ ਕਰ ਲਈਂ, ਤੂੰ ਮੱਝ ਭੇਜ। ਜਦੋਂ ਮੱਝ ਆਈ ਬਾਈ, ਮਗਰਲੇ ਦੋਨੇ ਥਣਾਂ ਦੇ ਵਿੱਚ 1 ਲੀਟਰ ਦੁੱਧ ਸੀਗਾ। ਉਹਦੇ ਪਰਲੇ ਦੀ ਸ਼ੇਪ ਹੁਣ ਵੀ ਤੁਹਾਨੂੰ ਦਿਸੀ ਜਾਂਦੀ ਹੋਊਗੀ।
ਵੀ ਘੱਟ ਜਿਹਾ ਲੱਗਦਾ।
ਘੱਟ ਸੀਗਾ ਮਗਰਲੀ ਵਾਰ। ਫਿਰ ਜਦੋਂ ਇਹ ਸੂਣ ਵਾਲੀ ਸੀ, ਸਾਲ ਦੇ ਵਿੱਚ ਹੀ ਹੁਣ ਦੁਬਾਰੇ ਸੂ ਰਹੀ ਹੈ ਫੇਰ ਮੇਰੇ ਕੋਲ।
ਅੱਛਾ।
ਮਗਰਲੀ ਵਾਰ ਕੱਟਾ ਸੀ। ਤੇ ਇਹਨੇ ਮਗਰਲੀ ਵਾਰ ਵੀ ਨਾ ਘਾਟਾਂ ਘੂਟਾਂ ਬਣੀਆਂ, ਟਾਈਮ ਤੇ ਇਹਨੇ ਸੌਰ ਗਈ, ਟਾਈਮ ਤੇ ਸਰ ਕੇ ਸਾਲ ਦੇ ਲਗਭਗ ਹੀ ਹੁਣ ਸੂਣਾ ਇਹਨੇ। ਤੇ ਹੁਣ ਮਤਲਬ ਮਗਰਲੀ ਵਾਰ ਜਦੋਂ ਮੈਂ ਦਵਾਈ ਦਿੰਦਾ ਸੀਗਾ, ਉਦੋਂ ਤਾਂ 1 ਲੀਟਰ ਦੁੱਧ ਹੀ ਰਹਿ ਗਿਆ ਸੀ। ਮਗਰਲੀ ਵਾਰ ਦਵਾਈ ਦੇ ਕੇ ਮੂਹਰਲੀ ਤੇ ਮਗਰਲੀ ਗਾੜੀ ਬਰੋਬਰ ਹੋ ਗਈ ਸੀ।
ਅੱਛਾ।
ਤੇ ਐਤਕੀਂ ਮੈਨੂੰ ਇੰਨੀ ਉਮੀਦ ਹੈ ਵੀ ਐਤਕੀਂ ਵੀ ਇਸੇ ਤੇ ਸਾਮੀ ਆ। ਐਤਕੀਂ ਜਿਹੜੀ ਅਡਰ ਦੀ ਬਣਤਰ ਹੈ, ਹਜੇ ਜਿਵੇਂ ਹਫ਼ਤਾ ਇਹਨੇ ਲੈ ਜਾਣਾ ਉੱਤੇ, ਉਸ ਹਿਸਾਬ ਨਾਲ ਜਿਵੇਂ ਮਤਲਬ ਪਹਿਲੀਆਂ ਚ ਸੂੰਦੀ ਹੁੰਦੀ ਸੀ ਸਹੀ ਪੂਰੇ ਦੁੱਧ ਤੇ, ਉਵੇਂ ਹੈ।
ਸਾਨੂੰ ਉਦੋਂ ਹੀ ਪਤਾ ਲੱਗ ਜੂ ਜਦੋਂ ਤੂੰ ਕਹਿਣਾ ਮਿੱਤਰੋ ਅੱਜ ਆਪਣੀ ਫਲਾਨੀ ਮੱਝ, ਉਦੋਂ ਹੀ ਕਹਿ ਦੇਂਗਾ ਵੀ ਆਹ ਸੂਈ ਜਾਂਦੀ।
ਹਾਂ, ਮੈਂ ਪੌਣੀ ਪੌਣੀ ਹੁੰਦੀ
ਆ। ਆ ਜਾ ਫਿਰ ਕਰਾਂ। ਜਿਵੇਂ ਆਹ ਆ ਗਈ ਦਿੱਲੀ ਵਾਲੀ ਹੈ ਨਾ?
ਹਾਂ, ਨਹੀਂ, ਨਾਗਣੀ।
ਇਹ ਨਾਗਣੀ। ਨਾਗਣੀ।
ਇਹ ਵੱਡੀ ਨਾਗਣੀ ਆ ਗਈ।
ਅੱਛਾ, ਇਹ ਹੁਣ ਵੱਡੀ ਨਾਗਣੀ ਆਪਣੀ ਗੱਭਣ ਆ ਨਾ?
ਇਹ ਹੁਣ ਕਰਾਈ ਵੀ ਆ, ਹਾਂ ਬਾਈ, ਇਹ ਕੱਲੀ ਐਤਕੀਂ ਲੇਟ ਸੀ, ਪਹਿਲਾਂ ਸਿਆਲਾਂ ਕਰਕੇ ਆਪਾਂ ਟੀਕਾ ਨਹੀਂ ਭਰਾਇਆ ਸੀ ਮੇਲੇ ਕਰਕੇ।
ਠੀਕ ਹੈ।
ਆਹ ਜੋੜਾ ਇਕੱਠੇ ਸੀ, ਆ ਬਸੰਤੀ ਤਾਂ ਹੁਣ ਡਰਾਈ ਕਰਨ ਵਾਲੀ ਆ।
ਹਾਂ।
ਇਹਨੂੰ ਪਹਿਲਾਂ ਸਿਆਲਾਂ 'ਚ ਆਪਾਂ ਭਰਾਈ ਗਏ ਹੀਟ ਵੀ ਯਾਰ ਮੇਲਿਆਂ ਤੇ ਸਵਾਵਾਂਗੇ, ਤੇ ਮੁੜ ਕੇ ਸਿਆਲਾਂ 'ਚ ਜਾ ਕੇ ਇਹਨੇ ਆਪਾਂ ਨੂੰ ਦੋ ਤਿੰਨ ਵਾਰੀ ਖਾਲੀ ਨਿਕਲ ਗਈ। ਹੁਣ ਟੀਕਾ ਭਰਾਇਆ ਵਾ, ਚੈੱਕ ਕਰਾਉਣ ਵਾਲੀ ਹੈ, ਪ੍ਰਮਾਤਮਾ ਦੀ ਕਿਰਪਾ ਹੋਊ, ਹੁਣ ਗੱਭਣੀ ਹੋਊ, ਇਹ ਕੱਲੀ ਮੱਝ ਰਹਿ ਗਈ ਆ।
ਇੱਕ ਮੈਨੂੰ ਐਂ ਦੱਸ, ਤੇਰੇ ਕਟਰੂ ਜਿਹੜੇ ਹੈਗੇ ਆ, ਹਨਾ, ਵੀ ਹੁਣ ਕੱਟੀਆਂ ਆਪਣੇ ਕੋਲੇ ਜਾਂ ਕੋਈ ਕੱਟੇ ਲਾ ਲਾ, ਕੱਟੀਆਂ ਲਾ ਲਾ, ਜਿਵੇਂ ਉਧਰ ਸਿਰੇ ਤੇ ਖੜੀ ਹੈ ਸਿਕੰਦਰ ਵਾਲੀ।
ਹਾਂਜੀ। ਹਾਂ।
ਸਿਕੰਦਰ ਵਾਲੀ ਦਾ ਬੱਚਾ ਦਿਖਾਏਂਗਾ ਮੈਨੂੰ?
ਸਿਕੰਦਰ ਵਾਲੀ ਦਾ ਉਹਦੇ ਉਧਰ ਹੀ ਖੜਾ ਜੋ।
ਚੱਲ ਕਰਾਂ। ਇਹ ਸਿਕੰਦਰ ਵਾਲੀ ਦਾ ਨਾ, ਉਹਦੇ ਮਗਰ ਹੁਣ ਕੀ ਹੈ, ਕਿਹੜੇ ਦਾ ਬੱਚਾ ਹੈ?
ਕੱਟੀ ਹੈ, ਗੋਪੀ ਦੀ ਹੈ।
ਅੱਛਾ, ਗੋਪੀ ਦੀ ਕੱਟੀ ਹੈ। ਠੀਕ ਹੈ। ਤੇ ਕਿਹੇ ਜਿਹੀ ਆ ਉਹ ਵੀ?
ਜੈਟ ਬਲੈਕ ਵਾਲੀ ਮਾਂ ਵਰਗੀ ਆ ਉਹ।
ਅੱਛਾ, ਜਿਹੜੀ ਆਹ ਆ ਗਈ। ਆਹ ਗਿਆ?
ਜਿਹੜੀ, ਹਾਂ, ਆਹੀ ਆ ਜਿਹੜੀ।
ਆਹ, ਅੱਛਾ, ਆਹ ਆ ਗਈ ਜਿਵੇਂ।
ਹਾਂ।
ਠੀਕ ਹੈ, ਇਹ ਗੋਪੀ ਦੀ ਕੱਟੀ ਆ ਗਈ।
ਗੋਪੀ ਦੀ, ਹਾਂ।
ਠੀਕ ਆ। ਯਾਰ ਪਿੰਦੀ, ਜਿਵੇਂ ਮੰਨ ਕੇ ਚੱਲ ਗਏ ਵੀ ਜਮਾ ਮਾਂ ਵਾਂਗੂ ਸਟ੍ਰੇਟ ਆ ਗਈ, ਹਨਾ?
ਹਾਂ ਬਾਈ, ਜਮਾ।
ਇਹ ਇਹਨਾਂ ਨੂੰ ਮਤਲਬ ਵੀ ਫਿਰ ਕਿਹੜੀ ਫੀਡ ਪਾਉਣਾ?
ਇਹਨਾਂ ਨੂੰ ਫੀਡ ਤਾਂ ਆਪਣੀ ਮੈਂ ਹੁਣ ਟਵਾਣੇ ਦੀ ਪਾਈ ਜਾਂਦਾ, ਵਾਹਵਾ ਟਾਈਮ ਹੋ ਗਿਆ ਮੈਨੂੰ।
ਹਾਂ।
ਬੱਚਿਆਂ ਵਾਲੀ ਤੇ ਨਾਲ ਇਹਨਾਂ ਨੂੰ ਦੋਨਾਂ ਨੂੰ 50 ਕੁ ਮਤਲਬ 50 ਗ੍ਰਾਮ ਇਹਨਾਂ ਨੂੰ ਮੈਂ ਪਿਓਰ ਕਾਫ ਪਾ ਦਿੰਦਾ, ਉਹ ਬਹੁਤ ਵਧੀਆ ਸੋਹਣਾ ਚੰਗਾ ਪ੍ਰੋਡਕਟ ਹੈ ਇਹਨਾਂ ਦਾ। ਅੱਛਾ। ਪਿਓਰ ਕਾਫ ਆਉਂਦਾ ਕੰਪਨੀ ਦਾ, ਉਹ ਵੀ ਮੈਂ ਇੱਕ ਵਾਰੀ ਦਿਖਾਈ ਦਿੰਦਾ। ਪਿਓਰ ਕਾਫ ਹੈ ਇਹਦਾ, ਇਹ 50 ਕੁ ml ਹੁਣ।
ਇਹ ਕਿਹੜੀ ਕੰਪਨੀ ਦਾ?
ਇਹ ਵੀ CNS ਦਾ ਬਾਈ।
ਇਹ ਵੀ CNS?
ਹਾਂ, ਇਹਨਾਂ ਦੇ ਉੱਤੇ ਵਿਸ਼ਵਾਸ ਹੀ ਇੰਨਾ ਕੁ ਹੈ। ਇਹਦੇ ਉੱਤੇ ਹੁਣ ਜਿਵੇਂ ਪਾਉਣਾ, ਹੁਣ ਜਿਵੇਂ ਕੱਟੀਆਂ ਨਾ ਫੁੱਲ ਫੀਡ ਖਾਣ ਲੱਗੀਆਂ, ਹੁਣ ਜਿਵੇਂ ਡੋਂਗਾ ਭਰ ਕੇ ਇਹਨਾਂ ਨੂੰ ਪਾਵਾਂਗੇ, ਉਹਦੇ 'ਚ 1.5-2 ਕਿਲੋ ਤੋਂ ਫੀਡ ਪੈਂਦੀ ਹੈ। ਅੱਛਾ। ਤੇ ਉੱਤੇ ਹੀ ਬਸ ਉਹਦੇ ਐਂ ਫੀਡ ਦੇ ਉੱਤੇ ਹੀ, ਹਾਂ, 50 ml ਪੈ ਜਾਂਦਾ।
ਵੀ ਉੱਤੇ ਹੀ ਪਾ ਦੂੰਗੇ।
ਉੱਤੇ ਹੀ ਇਹ ਸੌਂਕਾ ਦੇ ਪਹਿਲਾਂ ਜਾ ਕੇ ਉੱਥੇ ਹੀ ਲੱਗਦੀਆਂ ਜਿੱਥੋਂ ਗਿੱਲੀ ਜਿਹੀ ਕਰਦੇ ਆ।
ਜਿੱਥੇ ਉੱਥੇ ਮਾਲ ਪਿਆ।
ਦਵਾਈ ਪਾ ਦਿੰਦੇ ਆ, ਹਾਂ, ਜਿੱਥੇ ਪਿਓਰ ਘਾਹ ਪਾ ਦਿੰਦੇ ਆ, ਉੱਥੋਂ ਹੀ ਜਾ ਕੇ ਖਾਣ ਲੱਗਦੀਆਂ।
ਜਿਵੇਂ ਪਿੰਦੀ ਹੁਣ ਮੰਨ ਕੇ ਚੱਲ ਗਏ ਇੱਕ ਨਾ ਯਾਰ, ਮੈਂ ਕਹਿੰਦਾ ਵੀ ਜਿਹੜਾ ਰਿਕਾਰਡ ਵਾਲਾ ਮੈਂ ਪਹਿਲਾਂ ਵੀ ਕਿਹਾ, ਆ ਜਾ ਕਰਾਂ, ਉਧਰ ਹੀ ਆ ਜਾ ਕਰਾਂ, ਲੰਮੇ ਰੂਟਾਂ ਤੇ ਚੱਲ ਗਏ ਆਪਾਂ। ਵੀ ਪਿੰਦੀ, ਫਾਰਮ ਦੇ ਉੱਤੇ ਜੇ ਗੱਲ ਕਰੀਏ ਸਾਰੇ ਟੋਟਲ ਪਸ਼ੂ ਕਿੰਨੇ ਆ ਗਏ ਆਪਣੇ?
ਟੋਟਲ 40-41 ਆ ਹੁਣ ਬਾਈ।
40-41?
ਹਾਂ, ਛੇ ਮੈਸਾਂ ਘਰੇ ਤੋਰਤੀਆਂ ਸੀ ਉਧਰ।
ਅੱਛਾ।
ਸਮੂਹ ਨੂੰ, ਆਪਣੇ ਛੋਟੇ ਨੂੰ।
ਹਾਂ ਹਾਂ।
ਇੱਕ ਝੋਟੀ ਨੇ ਹਜੇ ਹੋਰ ਜਾਣਾ ਹੈ।
ਅੱਛਾ, ਆ ਪਿੰਦੀ, ਆ ਕਿਹੜੀ ਝੋਟੀ ਆ ਗਈ ਆਪਣੀ?
ਇਹ ਲੰਬੋ ਆ ਗਈ ਬਾਈ।
ਲੰਬੋ?
ਹਾਂ।
ਠੀਕ ਹੈ। ਇੱਕ ਇਹ ਵੀ ਦੇਖ ਯਾਰ ਕਿੱਡੀ ਕੱਦ ਕਾਠ।
ਬਾਈ ਇਹਦੀ ਕਿਸਮਤ ਦੇਖ, ਜਗਜੀਤ ਆਇਆ ਸਿੱਤਕ ਵਾਲਾ ਵਿਚਾਰਾ ਚਵਾਈ ਕਰਾਉਣ।
ਹਾਂ।
ਜਦੋਂ ਸਾਰਿਆਂ ਦੀ ਚਵਾਈ ਹੋ ਕੇ ਇਹਦੇ ਥੱਲੇ ਬਾਲਟੀ ਲੈ ਲਈ, ਬਗਾਨੇ ਬੰਦੇ ਨੇ ਦੇਖ ਕੇ ਉਹਦੀ ਹਿੱਲ ਗਈ।
ਅੱਛਾ।
ਫਿਰ ਉਦੋਂ ਬਾਅਦ ਸਾਰਿਆਂ ਨੂੰ ਮੈਂ ਕਿਹਾ, ਮਗਰਲੀ ਵਾਰ ਮੈਂ ਕਿਹਾ ਇਹਨੂੰ ਘਰੇ ਚੋਵਾਂਗੇ। ਇੱਕ ਚਵਾਈ ਮੈਂ ਕਰਵਾਤੀ।
ਹਾਂ।
ਜਦੋਂ ਦੂਜੀ ਚਵਾਈ ਕਰਵਾ ਕੇ ਤੜਕੇ ਸਮੂਹ ਆ ਕੇ ਕੁਰਸੀ ਤੇ ਬੈਠਾ ਲੈ ਫੜਿਆ ਤੇ ਅਸੀਂ ਚੋਣ ਲੱਗੇ ਤੇ ਉਦੋਂ ਹੋਰ ਲੱਗੀ।
ਉਦੋਂ ਵੀ
ਇਹਦੇ ਕਰਮ ਤੂੰ ਦੇਖ ਲੈ, ਪਹਿਲੇ ਸੂਏ ਤੋਂ ਲੈ ਕੇ ਤਿੰਨ ਸੂਏ ਸੂ ਪਏ, ਗਾਹਾਂ ਨੂੰ ਹੁਣ ਆਪਦੇ ਪੇਸ ਤੇ ਬਸ ਆਪ ਹੀ ਦੋਨੇ ਜੀ, ਮਤਲਬ ਭਾਵੇਂ ਦੀ 2 ਲੀਟਰ ਦੁੱਧ ਘੱਟ ਦੇ ਦੇ ਇੱਕ ਜਣੇ ਦੇ ਚੋਣ ਨਾਲ, ਪਰ ਆਪ ਕਰਵਾਵਾਂਗੇ।
<laughs> ਠੀਕ ਹੈ।
ਇਹ ਆਦੇ ਹੁਣ ਦੇਖੋ ਕੋਈ ਪਸ਼ੂ ਨਾ ਝਾਕਦਾ, ਤੁਹਾਡੇ ਕੰਨੀ ਪੂਰੀ ਚੌਕਸ ਹੋਈ ਖੜੀ ਹੈ।
ਸਹੀ ਗੱਲ ਆ।
ਇਹ ਪਤਾ ਨਹੀਂ
ਯਾਰ ਇੱਕ ਨਾ ਮੈਂ ਤੁਹਾਨੂੰ ਇੱਕ ਮੈਂ ਨਾ ਵੀਡੀਓ ਲੰਮੀ ਨਹੀਂ ਕਰਦਾ, ਬਸ ਇੱਥੇ ਐਂਡ ਹੀ ਸਮਝੋ। ਮੈਨੂੰ ਤਾਂ ਦੋ, ਇੱਕ ਜਿਹੜਾ ਮੇਰਾ ਫੇਵਰਟ ਨਗੀਨਾ ਆ ਬੈਠਾ।
ਹਾਂ, ਬਿੱਲੋ, ਹਾਂ।
ਬਿੱਲੋ ਯਾਰ, ਜਿਹੜੀ ਬਿੱਲੋ ਆ।
ਹਾਂ।
ਤੇ ਬਿੱਲੋ ਬਿੱਲੋ ਹੀ ਆ।
ਬਿੱਲੋ, ਬਿਲਕੁਲ ਬਾਈ।
ਹਨਾ?
ਇਹ ਸ਼ਾਨ ਆ ਫਾਰਮ ਦੀ।
ਇਹ ਮੈਂ ਕਹਿੰਦਾ ਵੀ ਆਪਾਂ ਕਹਿ ਦਈਏ ਵੀ ਨਾ ਯਾਰ, ਇਹ ਤਾਂ ਨਾ PDFA ਮੇਲੇ ਤੋਂ।
ਹਾਂ।
ਮਿਲਕ ਬਿਊਟੀ ਚ ਆਈ ਸੀ ਨਾ?
ਮਿਲਕ ਬਿਊਟੀ ਚ।
ਤੇ ਬਰੀਡ ਵਾਲੇ ਚ ਵੀ।
ਬਰੀਡ ਦੇ ਵਿੱਚ ਵੀ, ਹਾਂ। ਮੈਂ ਨਾ ਬਰੀਡ ਦਾ, ਹਾਂ, ਮਿਲਕ ਬਿਊਟੀ ਚ ਵੀ, ਬਰੀਡ ਚ ਵੀ ਆਈ।
ਹਾਂ।
ਤੇ ਦੁੱਧ ਚਵਾਈ ਚ ਵੀ ਆਈ।
ਦੁੱਧ ਚਵਾਈ ਚ ਵੀ।
ਪਹਿਲੇ ਸਾਲ ਦੋ ਦੰਦ ਗਈ, ਵੱਡੀਆਂ ਮੈਸਾਂ ਦੇ ਵਿੱਚ ਤੀਜੇ ਨੰਬਰ ਤੇ ਆਈ। ਦੂਜੇ ਸਾਲ ਇਹ ਚਾਰ ਦੰਦ ਗਈ, ਨਾਲ ਤਾਂ ਚਵਾਈ ਕਰਵਾਈ, ਮੈਨੂੰ ਲੱਗਦਾ ਤੀਜੇ ਨੰਬਰ ਤੇ ਸੀ ਉਦੋਂ, ਹਨਾ? ਤਾਂ ਚਵਾਈ ਕਰਵਾਈ, ਚਵਾਈ ਤੋਂ ਬਾਅਦ ਫਿਰ ਇਹਨੇ ਮਤਲਬ ਬਿਊਟੀ ਕੰਪੀਟੀਸ਼ਨ ਲਾਇਆ, ਉਹਦੇ ਚ ਬਿਨਾਂ ਇੱਕ ਤੋਂ ਦੂਜਾ ਨੰਬਰ।
ਮੈਂ ਇੱਕ ਇਹਦੇ ਮਗਰ ਬੱਚਾ ਕੀ ਸੀ?
ਤੇ ਐਤਕੀਂ ਫੇਰ ਦੂਜੇ ਇਹਦੇ ਮਗਰ ਉਦੋਂ ਕੱਟੇ ਸੀ, ਮਰ ਗਿਆ ਸੀ ਉਦੋਂ।
ਤੇ ਹੁਣ ਕੱਟੀ?
ਹੁਣ ਕੱਟੀ ਸੁਲਤਾਨਾ ਹੈਗੀ ਇਹਦੇ ਮਗਰ।
ਕਿੱਥੇ ਆ ਉਹ?
ਬਹੁਤ ਸੋਹਣੀ ਆ।
ਆ ਦੇਖ। ਹੁਣ ਮੈਂ ਕਾਰਨ ਕੀ ਹੈ ਨਾ, ਜਿਹੜੀ ਸੁਲਤਾਨਾ ਕੱਟੀ ਹੈ, ਆ ਬੈਠੀ ਆ ਉਹ।
ਹਾਂ।
ਆਹੀ ਹੈ ਨਾ?
ਆਹੀ ਆ।
ਯਾਰ ਹੁਣ ਇਹਦਾ ਮੂੰਹ ਦਿਖਾ ਨਾ ਤੂੰ, ਇੱਧਰ ਦੇਖੀ ਲੈ, ਇਹ ਐਂ ਕਰਤੀ ਲੈ।
ਇੱਧਰ ਦੀ ਮੂੰਹ ਦਿਖਾ ਦੇ ਇਹਦਾ। ਸੀਲ ਵੀ ਬਹੁਤ ਆ ਦੇਖ।
ਦੇਖ ਝੱਟ।
ਇੱਧਰ ਮਾਰ।
ਇਹ ਮਾਰਕਾ ਜਿਹੜਾ ਹੈਗਾ, ਮਾਰਕਾ ਨਹੀਂ ਮੈਨੂੰ ਪਤਾ ਯਾਰ ਇਹ ਕਿਹੜਾ ਹਨਾ।
ਬੜਾ ਸੋਹਣੀ ਆਈ ਹੈ। ਬਲੱਡ ਵਾਲਾ ਬੜਾ ਤਕੜਾ ਬਲੱਡ।
ਬਲੱਡ ਬੜਾ ਤਕੜਾ ਇਹ, ਇੱਥੇ ਗੁੰਝਲ ਪੈਂਦੀ ਹੈ। ਠੀਕ ਹੈ ਨਾ ਗੱਲ ਮਿੱਤਰੋ, ਮੈਂ ਤੁਹਾਨੂੰ
ਪੂਛ ਪਈ ਵੀ ਹੈ ਗੁੰਝਲ ਤਾਂ।
ਇੱਥੇ ਗੁੰਝਲ ਪੈਂਦੀ ਹੈ ਇੱਕ। ਕੀ ਗੁੰਝਲ ਪੈਂਦੀ ਹੈ ਹਨਾ, ਵੀ ਪੂਛ ਚ ਗੁੰਝਲ ਆ।
ਹਾਂ।
ਗੱਲ ਊਂ ਵੀ ਗੁੰਝਲ ਆ, ਉਹ ਜਿਹੜੇ ਹੈਗੇ ਭਰਾ ਜਾਣਦੇ ਆ ਉਹ, ਠੀਕ ਹੈ ਨਾ ਗੱਲ? ਉਹ ਗੱਲ ਵੱਖਰੀ ਹੈ, ਗੁੰਝਲ ਹੈਗੀ ਹੈ, ਚਲੋ ਜਿਹੜੀ ਹੈਗੀ ਹੈ।
ਹਾਂ।
ਅੱਛਾ ਪਿੰਦੀ, ਹੁਣ ਮੈਨੂੰ ਨਾ ਲਾਸਟ ਦੇ ਉੱਤੇ ਆ ਤਾਂ ਨਹੀਂ ਕੁਛ ਕਹਿੰਦਾ ਆਪਣਾ ਸ਼ੇਰ?
ਨਹੀਂ, ਨਹੀਂ, ਕੁਛ ਕਹਿੰਦੀ ਬਾਈ।
ਜਿਵੇਂ ਆਪਾਂ ਗੱਲ ਕਰ ਲਈਏ ਹੁਣ ਆ ਸ਼ੇਰ ਵਕਤ ਦੀ।
ਹਾਂ।
ਇਹ ਆਈ ਦੀ।
ਬਿਲਕੁਲ।
ਇਹਨੂੰ
ਇਹ ਉੱਠਦਾ ਨਹੀਂ, ਢੀਠ ਬਹੁਤ ਆ ਯਾਰ।
ਹੈਂ?
ਇਹਦੇ
ਅੱਛਾ ਪਿੰਦੀ, ਜਿਵੇਂ ਹੁਣ ਆਹ ਚੀਜ਼ ਹੈ ਇੱਕ ਅਸਲਾ ਜਿਹੜਾ।
ਹਾਂ ਬਾਈ।
ਇਹ ਆਹ ਅਸਲੇ ਦੇ ਉੱਤੇ ਨਾ ਜੇ ਗੱਲ ਕਰੀਏ ਵੀ ਜਿਹੜਾ ਨੀਲੀ ਰਾਵੀ ਦਾ ਆ ਗਿਆ।
ਹਾਂ, ਨੀਲੀ ਰਾਵੀ ਦਾ।
ਇਹ ਕਿਹੜੇ ਦਾ ਬੱਚਾ ਹੈ?
ਇਹ ਆਪ ਤਾਂ ਪਿਓ ਤਾਂ ਇਹਦਾ ਡਾਇਮੰਡ ਹੈ।
ਡਾਇਮੰਡ।
ਇਹਦੀ ਮਾਂ ਸੀਗੀ ਜਿਹੜੀ ਅਮਨਦੀਪ ਕੋਲੇ ਸੁੰਦਰੀ ਨਹੀਂ ਸੀ ਸੁੰਦਰੀ?
ਹਾਂ।
ਉਹ ਵੀ ਨਾਂ ਮੇਰੀ ਰੱਖੇ ਹੋਏ ਸੁੰਦਰੀ ਮੁੰਦਰੀ ਸਾਰਿਆਂ ਦੇ, ਹਨਾ। ਤੇ ਉਹਦਾ ਬੱਚਾ ਇਹ, ਉਹਨੇ ਧਨੌਲੇ ਵੀ ਦੁੱਧ ਚਖਾਇਆ।
ਹਾਂ।
ਉਹਨੇ ਵਾਹਵਾ ਵਧੀਆ ਚੰਗਾ ਦੁੱਧ ਚਖਾਇਆ ਤਾਂ ਇੱਕ ਦੋ ਥਾਵਾਂ ਤੇ। ਹੁਣ ਜਾ ਕੇ ਇਹਦੀ ਮਾਂ ਨੇ ਲੈਬ ਦੇ ਵਿੱਚ ਸੁਰਿੰਦਰ ਵਾਲੀ ਦੇ
ਉੱਥੇ ਬਿੱਲੂ ਕੋਲੇ ਗਈ।
ਹਾਂ, ਉੱਥੇ ਇਹਨੇ 24,200 ਕਰਾਇਆ। ਤੇ ਪਰ ਇਹ ਮੱਝ ਅਮਨਦੀਪ ਕੋਲੇ ਵੀ, ਮਤਲਬ ਮੱਝ ਇਹ ਘਰੇ ਵੀ 24-24, 25-25 ਲੀਟਰ ਮੌਜ ਨਾਲ ਦੇ ਦਿੰਦੀ ਸੀ ਤੇ ਮੇਲਿਆਂ ਤੇ ਵੀ ਇਹਨੇ ਰਿਕਾਰਡ ਕਰਵਾ ਕੇ ਆਈ।
ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੀ ਤਾਂ ਇਹ ਬੱਚਾ ਹੈ ਨਾ ਮੱਝ, ਮਤਲਬ ਜਿਹੜਾ ਝੋਟਾ ਆ ਗਿਆ ਇਹ, ਹਨਾ, ਮੱਝ ਦਾ ਯਾਰ ਨਾ ਮੈਂ ਕਹਿਣਾ ਵੀ ਹਰ ਇੱਕ ਬੰਦੇ ਨੂੰ ਪਤਾ ਹੀ ਆ, ਬਹੁਤ ਚੰਗੇ ਰਿਕਾਰਡ ਵਾਲੀ ਦੁੱਧ ਵਾਲੀ ਮੱਝ ਆ ਉਹ। ਤੇ ਉਹੀ ਹੈ ਨਾ ਬਿੱਲੂ ਕੋਲੇ ਹੁਣ ਬਾਈ ਕੋਲੇ, ਹਰਿਆਣੇ ਵਾਲਾ। ਉਹ ਬਾਈ ਕੋਲ ਅਮਨਦੀਪ ਆ ਬਾਈ ਦਬੜੀ ਖਾਨੇ ਤੋਂ, ਠੀਕ ਹੈ, ਉੱਥੋਂ ਬਾਈ ਤੋਕੜੀ ਲੈ ਗਿਆ ਸੀ ਬਹੁਤ ਚੰਗੀ ਰਕਮ ਦੇ ਵਿੱਚ, ਹਰਿਆਣੇ ਵਾਲਾ ਭਰਾ।
ਮਹਿੰਗੀ ਵੇਚੀ ਤੋਕੜ ਉਹ।
ਤੇ ਉੱਥੇ ਸੰਸਨੀਵਾਲ ਡੇਅਰੀ ਫਾਰਮ ਦੇ ਉੱਤੇ ਜਿਹੜਾ ਹੈਗਾ ਲਾਈਵ ਵੀ ਕਰਵਾਇਆ ਸੀਗਾ। ਅੱਛਾ, ਹੁਣ
ਆਹ ਕਰਾਇਆ ਸੀ, ਜਿਹੜਾ ਪਾਰਸ ਹੈ ਉਹ ਵੀ ਆਪਾਂ ਵੇਚਿਆ ਸੀ, ਉਹ ਵੀ ਇਸੇ ਮੱਝ ਦੀ ਹੈ, ਵੱਡਾ ਸੀਗਾ ਪਾਰਸ ਤੋਂ।
ਅੱਛਾ, ਇਹ ਪਾਰਸ ਦਾ ਭਰਾ ਆ ਗਿਆ।
ਇਹ ਪਾਰਸ ਦਾ ਭਰਾ ਆ ਗਿਆ।
ਲੈ ਵੀ
ਇਹ ਰੰਗ ਬਾਹਲਾ ਸੋਹਣਾ ਲੱਗਦਾ ਸੀ, ਐਂ ਸੀ ਵੀ ਇਹ ਰੱਖਾਂਗੇ, ਪਾਰਸ ਫਿਰ ਵੇਚਤਾ ਸੀਗਾ ਆਪਾਂ।
ਸੰਸਨੀਵਾਲ ਕੋਲੇ ਜਿਹੜਾ ਹੈਗਾ ਭਰਾ ਕੋਲੇ ਪਾਰਸ ਕੱਟਾ ਆ ਗਿਆ ਨਾ, ਤੇ ਉਹਦਾ ਭਰਾ ਇਹ।
ਆਪਣੇ ਘਰੋਂ ਗਿਆ ਪਾਰਸ ਵੀ।
ਹਾਂ।
ਐਡਾ ਕੀ ਦਿੱਤਾ ਸੀ ਪਾਰਸ ਤਿਆਰ ਕਰਕੇ।
ਆਹ ਕਿਹਦੇ?
ਇਹ 1.5 ਸਾਲ ਦਾ ਮੈਨੂੰ ਲੱਗਦਾ ਹੋ ਗਿਆ। ਇਹ 29 ਫਰਵਰੀ ਦਾ ਜਨਮ ਹੈ ਨਾਗਣੀ ਦਾ, ਮਗਰਲੇ ਸਾਲ ਦਾ।
ਹਾਂ।
ਤਾਂ ਇਹ ਨਾਗਣੀ ਦਾ, ਇਹਦਾ ਨਾਂ ਜੰਗਲੀ ਹੈ।
ਜੰਗਲੀ।
ਜੰਗਲੀ, ਹਾਂ। ਪਿਓ ਸਾਂਵਾਲ ਕੀ।
ਅੱਛਾ।
ਸਿਵਾ ਵਾਲਾ ਝੋਟਾ ਆ ਗਿਆ।
ਹਾਂ।
ਤਾਂ ਮਾਂ ਇਹਦੀ ਆ ਗਈ ਨਾਗਣੀ।
ਨਾਗਣੀ।
ਨਾਗਣੀ, ਹਾਂ ਬਾਈ।
ਚੱਲ ਫਿਰ ਕਰਾਂ। ਇਹ ਜਿਵੇਂ ਆਹ ਆ ਗਏ।
ਉਦੋਂ ਬਾਅਦ ਤੈਨੂੰ ਆ ਦਿਖਾਵਾਂ, ਪਹਿਲੇ ਨੰਬਰ ਤੇ ਝੋਟੀ ਖੜੀ ਆ, ਜਿਹਦਾ 25 ਪਲੱਸ ਦੁੱਧ ਚਖਾਇਆ।
ਅੱਛਾ।
ਉਹਦਾ ਬੱਚਾ ਇਹ ਪਹਿਲੇ ਸੂਏ ਦਾ, ਜਦੋਂ ਮੇਲੇ ਤੇ ਗਈ ਸੀ ਉਦੋਂ।
ਠੀਕ ਹੈ।
ਚਵਾਈ ਕਰਾਈ ਸੀ 19,300 ਇਹਨੇ।
ਇਹ ਕਿਹੜੇ ਦਾ ਬੱਚਾ?
ਹਾਂ, ਇਹ ਤਾਂ ਚੱਲ ਖੜਾ ਜਾਊਗਾ ਇਹ।
ਹਾਂ।
ਇਹ ਆ ਮੇਰੇ ਹਿਸਾਬ ਨਾਲ ਅਭਿਮਨੂ ਦਾ ਇਹ ਵੀ।
ਅੱਛਾ।
ਹਾਂ, ਤੇ ਜਿਹੜੀ ਮਾਂ ਗਈ ਇਹਦੀ ਤਾਂ ਉਹ ਕਾਲੀ ਨਾਗਣੀ ਆ ਗਈ, ਤੇ ਨਾਨੀ ਇਹਦੀ ਵੱਡੀ ਨਾਗਣੀ ਆ ਗਈ।
ਅੱਛਾ।
ਇਹਦੀ ਮਾਸੀ ਵੀ ਮੇਲਿਆਂ ਤੇ ਜਾਏ ਛੋਟੀ ਨਾਗਣੀ, ਤੇ ਇਹਦਾ ਰਿਕਾਰਡ ਤੂੰ ਦੇਖ ਵੀ ਕਿੰਨਾ ਤਕੜਾ ਹੈ।
ਫੇਰ
ਤੇ ਗਾਹਾਂ ਜਿਹੜੀ ਇਹਦੀ ਮਾਸੀ ਗਾਹਾਂ ਦੀਪ ਨੂੰ ਵੇਚੀ ਵੀ ਸੀ, ਗਾਹਾਂ ਦੀਪ ਨੇ ਵੀ ਆਪਣੇ ਯਾਰ ਦੋਸਤ ਨੂੰ ਦਵਾਤੀ ਸੀ, ਬੰਟੀ ਨੂੰ, ਰਾਏਕੋਟ, ਹਨਾ।
ਹਾਂ।
ਤਾਂ ਉਹਦੀ ਜਿਹੜੀ ਕੱਟੀ ਆ ਆਪਾਂ ਲੈ ਲਈ ਸੀਗੀ ਆਹ, ਤੇ ਮਾੜੀ ਜਿਹੀ ਮੈਂ ਠਾ ਦਿਆਂ, ਮਰਵਾ ਦੇ ਝਲਕ। ਆਉਣ ਵਾਲੇ ਉਮੀਦ ਹੈ ਵੀ ਅਜੇ 5 ਕੁ ਮਹੀਨਿਆਂ ਦੇ ਤਕਰੀਬਨ ਗੱਭਣ ਝੋਟੀ ਕਰਵਾਤੀ।
ਅੱਛਾ।
ਤੇ ਪਿੱਠ ਪੁੱਠ ਦੇਖ ਬਾਈ ਜਮੀ ਨਾਲ।
ਲੈ ਯਾਰ, ਕਮਾਲ ਦੀ ਗੱਲ ਆ।
ਬਾਈ, ਐ ਤੀਜੀਆਂ ਪੀੜ੍ਹੀਆਂ ਦੇਖੀ ਬਾਈ, ਅਡਰ ਦਿਖਾਈ।
ਇਹ ਕਿਹਦੇ ਕੋਲ ਸੀ ਝੋਟੀ?
ਇਹ ਦੀਪ ਦੇ ਘਰੇ ਕੱਟੀ ਨੇ ਜਨਮ ਲਿਆ ਤੇ ਉਹਦੇ ਨਾਲ ਗੱਲ ਕੀਤੀ ਸੀ ਵੀ ਪਹਿਲੀ ਕੱਟੀ ਵੀ ਸਾਨੂੰ ਦੇਈਂ ਵਾਪਸ ਤੂੰ।
ਠੀਕ ਹੈ, ਠੀਕ ਹੈ, ਇਹ ਦੀਪ ਕੋਲੋਂ ਆਈ ਹੋਈ ਆ।
ਇਹ ਦੀਪ ਤੋਂ, ਹਾਂ, ਵਾਪਸ ਲੈ ਲਈ ਸੀ।
ਦੀਪ ਆਪਣਾ ਜਿਹੜਾ ਪੰਜਾਬੇ ਵਾਲਾ।
ਇਹ ਨਾਗਣੀ ਦੀ ਦੋਹਤੀ ਹੈ।
ਨਾਗਣੀ ਦੀ।
ਇਹਦੀ ਮਾਂ ਫਿਰ ਉਦੋਂ ਦੀਪ ਨੂੰ ਸਭ ਤੋਂ ਮਹਿੰਗੀ ਕੱਟੀ ਲੈ ਕੇ ਗਿਆ ਸੀ ਤੇ ਇਹ 1.25 ਲੱਖ ਦੀ ਦੀਪ ਤੋਂ ਆਪਾਂ ਲੈ ਲਈ ਸੀ ਕੱਟੀ ਉਹਦੀ।
ਠੀਕ ਹੈ।
ਤੇ ਐਤਕੀਂ ਉਹ ਦੂਜੇ ਸੂਏ ਸੂਈ ਆ, ਮਗਰਲੀ ਵਾਰ ਉਹਨਾਂ ਦੀ ਤੁਹਾਨੂੰ ਪਤਾ ਹੀ ਹੈ ਵਿਚਾਰਿਆਂ ਦੇ ਪ੍ਰੋਬਲਮ ਆਈ ਸੀ, ਮਰਗ ਬਹੁਤ ਹੈ ਨਾ। ਤਾਂ ਉਹ ਕੰਮ ਦਾ ਕਰਕੇ ਤੋਂ ਦੀਪ ਤੋਂ ਗੱਭਣ ਨਹੀਂ ਉਦੋਂ ਕਰਾਈ ਗਈ, ਹੁਣ ਗੱਭਣ ਸੀਗੀ, ਹੁਣ ਸੂ ਪਈ ਉਹ, ਹੁਣ ਬੰਟੀ ਰਾਏਕੋਟ ਕੋਲੇ ਆ।
ਅੱਛਾ, ਦੇਖੋ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ ਵੀ ਮੈਂ ਜਿੰਨਾ ਚਿਰ ਮੈਨੂੰ ਐਂ ਲੱਗਦਾ ਵੀ ਸਾਨੂੰ 3 ਸਾਲ ਹੋ ਗਏ, 4 ਸਾਲ ਹੋ ਗਏ ਤੇ ਪਤਾ ਨਹੀਂ ਹੋ ਗਏ 4.5 ਸਾਲ, ਪਰ ਪਿੰਦੀ ਮੈਨੂੰ ਐਂ ਦੱਸ ਦੇ ਵੀ ਅੱਜ ਆਪਣੀ ਫਾਰਮ ਤੇ ਪਹਿਲੀ ਵੀਡੀਓ ਆ।
ਪਹਿਲੀ ਵੀਡੀਓ, ਹਾਂ, ਕਿਉਂਕਿ ਆਪਾਂ ਗੱਲਾਂ ਮਾਰ ਕੇ ਮੁੜ ਜਾਂਦੇ।
ਆਪਾਂ ਗੱਲਾਂ ਮਾਰ ਕੇ ਮੁੜ ਜਾਂਦੇ ਸੀਗੇ। ਅੱਜ ਆਪਣੀ ਪਹਿਲੀ ਵੀਡੀਓ ਆ ਬਾਈ ਦੇ ਘਰੋਂ, ਬਾਈ ਦੇ ਫਾਰਮ।
ਇੱਕ ਚੀਜ਼ ਹੋਰ ਦੱਸੀਂ, ਤੇਰੀ ਚੱਲ ਵੀਡੀਓ ਜੀ ਆਪਾਂ ਕਰਦੇ ਆ ਵੀ ਮੇਰੀ ਨਿਗਾਹ 'ਚ ਵੀ ਹੈ ਨਹੀਂ, ਜਿਵੇਂ ਆਪਾਂ ਜਾ ਕੇ ਜੇ ਆਪਾਂ ਝੋਟਿਆਂ ਦੀ ਬਲੱਡ ਲਾਈਨ ਦੀ ਗੱਲ ਕਰਦੇ ਆ ਤੇ ਜਿਵੇਂ ਵੀ ਮੈਂ ਨਾਗਣੀ ਵਾਲੇ ਕੱਟਿਆਂ ਦੀ ਗੱਲ ਕਰਦਾ ਜਾਂ ਇਹਨਾਂ ਦੀ, ਮੈਨੂੰ ਇਹ ਲਾਈਨ ਬਹੁਤ ਸਟਰੋਂਗ ਲੱਗਦੀ ਹੈ। ਦੇਖ ਇੱਧਰਲੀ ਸਾਈਡ ਤੋਂ ਬਈ ਚੱਡਾ ਦੇਖ ਹੁਣ ਝੋਟੀ ਦਾ ਬਣਦਾ ਜੇ, ਇੱਧਰ ਦਿਖਾਈ ਲੱਤ ਦੇ ਨਾਲੋਂ, ਲੱਤ ਮੂਹਰੇ ਕਰੀ ਬੇਟਾ, ਜ਼ੂਮ ਕਰਕੇ ਦਿਖਾ ਦੇ।
ਹਾਂ, ਅੱਛਾ, ਫੇਰ?
ਵੀ ਜਿਵੇਂ ਦੇਖ ਨਾਗਣੀ ਦਾ ਦੁੱਧ, ਨਾਗਣੀ ਦੀਆਂ ਤਿੰਨ ਧੀਆਂ ਜੰਮੀਆਂ, ਤਿੰਨਾਂ ਦਾ ਟੌਪ ਦਾ ਦੁੱਧ ਉਹਨਾਂ ਦਾ ਪੂਰਾ ਫੁੱਲ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਐਂਡ ਵਾਲਾ। ਤੇ ਉਸ ਤੋਂ ਬਾਅਦ ਹੁਣ ਮੰਨ ਲਓ ਦੋਹਤੀ ਵੀ ਚਵਾ ਦੇਣੀ ਹੈ।
ਠੀਕ ਹੈ ਗੱਲ।
ਠੀਕ ਹੈ, ਵੀ ਜੇ ਰੱਬ ਨੇ ਮਿਹਰ ਰੱਖੀ, ਦੇਖੋ ਗਾਹਾਂ ਰੱਬ ਨੂੰ ਪਤਾ, ਹੋਣ ਨੂੰ ਕੁਝ ਵੀ ਹੋ ਸਕਦਾ ਘੰਟੇ 'ਚ ਹੀ, ਹਨਾ। ਜੇ ਰੱਬ ਨੇ ਮਿਹਰ ਰੱਖੀ ਤਾਂ ਨਾਗਣੀ ਦੋਹਤੀ ਵੀ ਚਵਾ ਦੇਣੀ ਹੈ। ਤਾਂ ਵੀ ਇੰਨਾ ਕੁ ਜਿਹੜੇ ਕੱਟੇ ਹੋਣਗੇ ਉਹ ਇੰਨੇ ਕੁ ਲੰਮੇ ਦੇ ਰਿਕਾਰਡ ਦੇ ਮੇਰੇ ਹਿਸਾਬ ਨਾਲ ਨਹੀਂ ਹੋਣੇ ਵੀ ਜਿਨ੍ਹਾਂ ਦੀਆਂ ਮਾਸੀਆਂ, ਭੈਣਾਂ, ਮਾਵਾਂ ਦੁੱਧ ਕੱਢੀ ਜਾਂਦੀਆਂ, ਉਹ ਵੀ ਸਾਰੀਆਂ ਲੋਕਾਂ ਦੇ ਵਿੱਚ ਜਾ ਕੇ।
ਇੱਕ ਗੱਲ ਹੋਰ ਵੀ ਪਿੰਦੀ, ਜਿਵੇਂ ਤੈਂ ਪਹਿਲਾਂ ਕਿਹਾ ਸੀ ਵੀ ਐਂ ਨਹੀਂ ਹੈਗਾ, ਮੈਂ ਤੇਰੀ ਜਿਵੇਂ ਆਪਾਂ ਪਹਿਲਾਂ ਗੱਲਾਂ ਕਰੀ ਜਾਂਦੇ ਸੀ ਵੀ ਆਪਾਂ ਆਪ ਦਾ ਢੋਲ ਨਹੀਂ ਵਜਾਉਂਦੇ। ਅੱਜ ਤਾਂ ਚਲੋ ਮੈਂ ਲਿਆਇਆ ਤੈਨੂੰ ਇੱਧਰ।
ਹਾਂ, ਨਹੀਂ ਕੱਟਿਆਂ ਵਾਲਾ। ਤਾਂ ਫੇਰ ਵੀ ਨਹੀਂ ਆਉਣਾ ਸੀ।
ਆਉਣਾ ਨਹੀਂ ਸੀ ਨਾ, ਵੀ ਆਪ ਦਾ ਢੋਲ ਨਹੀਂ ਵਜਾਉਣਾ ਆਪਾਂ, ਪਰ ਜਿਹੜੇ ਮਤਲਬ ਹੋਰ ਕੱਟੇ ਕਿਸੇ ਕੋਲੇ ਜਿਵੇਂ ਮਤਲਬ ਚੰਗੇ ਕੱਟੇ ਨੇ, ਉਹਨਾਂ ਦੀ ਵੀ ਯਾਰ ਤੁਹਾਨੂੰ ਸਪੋਰਟ ਮਤਲਬ ਤੁਸੀਂ ਕਰਦੇ ਹੋ?
ਕਰਦੇ ਹਾਂ।
ਤੁਹਾਡੀ ਸੰਸਥਾ ਬਣੀ ਹੈ ਜਿਵੇਂ।
ਹਾਂ ਬਾਈ, ਪੂਰੀ ਫੁੱਲ ਕਰੀਦੀ ਹੈ, ਹਨਾ? ਕਦੀ ਹੋਰ।
ਉਹ ਵੀ ਯਾਰ ਇੱਕ ਤੁਹਾਡਾ ਸ਼ਲਾਘਾ, ਮੈਂ ਕਹਿੰਦਾ ਸ਼ਾਬਾਸ਼ੀ ਵਾਲਾ ਕੰਮ ਆ।
ਬਿਲਕੁਲ, ਬਿਲਕੁਲ।
ਤੇ ਬਾਕੀ ਜਿਹੜੀ ਹੈਗੀ ਨਾ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ ਵੀ ਬਾਈ ਦਾ ਜਦੋਂ ਚਲੋ ਰਿਲੇਸ਼ਨ 'ਚ ਜੇ ਆਪਾਂ ਸਾਡੀ ਗੱਲ ਕਰ ਲਈਏ ਹਨਾ, ਵੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਪਹਿਲੀ ਵੀਡੀਓ ਆ, ਠੀਕ ਹੈ, ਬਾਈ ਦੀ ਫਾਰਮ ਤੋਂ ਆਪਣੇ ਪੇਜ ਦੇ ਉੱਤੇ ਐਦੂੰ ਪਹਿਲਾਂ ਕੋਈ ਵੀਡੀਓ ਨਹੀਂ ਸੀਗੀ ਤੇ ਅੱਜ ਚਲੋ ਸਾਡਾ ਚਾਅ ਜਿਹੜਾ ਹੈਗਾ ਉਹ ਪੂਰਾ ਕਰ ਲਿਆ ਸੀ। ਕਿਵੇਂ ਲੱਗੀ ਸਾਡੀ ਗੱਲਬਾਤ, ਇਹ ਤੁਸੀਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਓ। ਆਸ ਕਰਦੇ ਹਾਂ ਇਸੇ ਫਾਰਮ ਤੋਂ ਉੱਤੋਂ ਆਪਾਂ ਹੁਣ ਲਗਾਤਾਰ ਕੁਛ ਨਾ ਕੁਛ ਜਿਹੜਾ ਨਵਾਂ ਹੋਊਗਾ ਬਾਈ ਪਿੰਦੀ ਕਰੂਗਾ ਤੇ ਉਹ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਪਿੰਦੀ ਵੀਰੇ, ਮੈਂ ਕਹਿੰਦਾ ਫਿਰ
ਹਾਂ, ਬਹੁਤ ਹੋ ਗਿਆ। ਇਜਾਜ਼ਤ ਜੀ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।